ਜਵਾਕ ਕਹਿੰਦੇ ਨੇ, ਮੈਡਮ ਤੁਸੀਂ ਸਾਨੂੰ ਪਾਸ ਕਰਾ ਦਿਓ, ਉਹਨਾਂ ਨੂੰ ਮਾੜਾ ਜਿਹਾ ਜਿਹੜੇ ਜਿਨ੍ਹਾਂ ਨਾਲ ਤੁਹਾਡੇ ਲਿੰਕ ਨੇ ਉਹਨਾਂ ਨੂੰ ਕਹਿ ਦਿਓ। ਉਹ ਮੈਡਮ ਇਹ ਸ਼ਬਦ ਵਰਤਦੀ ਆ ਕਿ ਅਸੀਂ ਚੂੜੇ ਚਮਿਆਰਾਂ ਨਾਲ, ਮਤਲਬ ਤੁਸੀਂ ਇੰਨੇ ਹੰਕਾਰੇ ਹੋ ਜਾਤ ਦੇ ਯਾਰ।
ਰਿਸ਼ਤੇਦਾਰੀ ਕੱਢ ਲਓ ਉਹਨਾਂ ਨਾਲ ਕੋਈ।
ਉੱਥੇ ਤਾਂ ਚੂੜੇ ਚਮਾਰ ਹੁੰਦੇ ਨੇ, ਮੈਂ ਉਹਨਾਂ ਨਾਲ ਕੀ ਰਿਸ਼ਤੇਦਾਰੀ ਕੱਢਾਂ।
ਮੈਡਮ ਸਿੱਧਾ ਕਹਿੰਦੀ ਹੈ ਮੇਰੀ ਚੇਤਨ ਜੋੜੇ ਮਾਜਰੇ ਨਾਲ ਸਿੱਧੀ ਲੱਗਦੀ ਹੈ, ਤੇ ਮੈਡਮ ਕਹਿੰਦੀ ਤੁਹਾਨੂੰ ਮੈਂ ਦਿਖਾ ਦੂੰਗੀ ਤਾਰੇ। ਜਿਨ੍ਹਾਂ ਨੂੰ ਇਹ ਹੰਕਾਰ ਹੈ ਨਾ ਵੀ ਸਾਡੇ ਪਿੱਛੇ ਵੱਡੇ ਵੱਡੇ ਪੋਲੀਟੀਸ਼ੀਅਨ ਨੇ, ਇਹਨਾਂ ਨੂੰ ਵਹਿਮ ਕੱਢ ਲੈਣ ਵੀ ਵੱਡੇ ਵੱਡੇ ਪੋਲੀਟੀਸ਼ੀਅਨ ਨੌਜਵਾਨਾਂ ਨੇ ਮੂਹਰੇ ਲਾਏ ਹੋਏ ਨੇ ਤੇ ਤੁਸੀਂ ਵੀ ਇੱਥੇ ਲੱਗੋਗੇ।
ਟੀਚਰ ਦਾ ਨਾਮ ਕੀ ਹੈ?
ਟੀਚਰ ਦਾ ਨਾਮ ਹੈ ਮਨਪ੍ਰੀਤ ਕੌਰ, ਜਿਹੜੇ ਕਿ ਇਨਲੀਗਲ ਤਰੀਕੇ ਨਾਲ ਭਰਤੀ ਵੀ ਕੀਤੇ ਗਏ। ਕਾਗਜ਼ ਲਿਆਉਣ, ਜਦੋਂ ਉਹਨੂੰ ਭਰਤੀ ਕੀਤਾ ਗਿਆ ਸੀ ਕਿਸ ਆਧਾਰ ਤੇ ਕੀਤਾ ਗਿਆ, ਕਿਵੇਂ ਉਹਦਾ ਪ੍ਰੋਸੈਸ ਕੀ ਸੀ, ਉਹ ਕਾਗਜ਼ ਸਾਡੇ ਸਾਹਮਣੇ ਕੀਤੇ ਜਾਣ। ਉਸ ਮੈਡਮ ਦੀ ਸਾਡੇ ਕੋਲ ਆਡੀਓ ਤੁਹਾਨੂੰ ਵੀ ਪ੍ਰੋਵਾਈਡ ਕਰ ਦਾਂਗੇ, ਤੁਹਾਡੇ ਕੋਲ ਆ ਵੀ ਗਈਆਂ ਨੇ। ਉਸ ਆਡੀਓ ਦੇ ਵਿੱਚ ਮੈਡਮ ਸਿੱਧਾ ਸਿੱਧਾ ਵਿਦਿਆਰਥੀ ਨੂੰ ਕਹਿੰਦੀ ਹੈ ਵੀ ਤੁਹਾਨੂੰ ਪਾਸ ਕਰਨ ਦਾਂਗੀ ਮੈਂ, ਅੱਠ ਹਜ਼ਾਰ ਰੁਪਏ ਦੇ ਦਿਓ।
ਦੋ ਤਾਂ ਤੁਸੀਂ ਕਰਾ ਦੋਗੇ ਮੇਰੇ, ਹੁਣ ਜਿਹੜੇ ਦੋ ਉਹ ਨੇ ਨੌਰਾ ਮੈਡਮ ਵਾਲੇ, ਉਹ ਔਖੇ ਹੋ ਜਾਣਗੇ ਥੋੜੇ ਜਿਹੇ।
ਤੂੰ ਆਹ ਕੱਟ, ਅਗਲੀ ਵਾਰੀ ਦੇ ਪੇਪਰ ਮੈਂ ਹੀ ਲਿਆ ਕਰੂੰ ਤੁਹਾਡੇ ਪੇਪਰ, ਮੈਨੂੰ ਦੇ ਦਿਆ ਕਰੀ ਵੱਧ। ਮੈਨੂੰ ਇੱਕ ਪੇਪਰ ਦਾ ਅੱਠ ਦੇ ਦਿਆ ਕਰੀ, ਪੰਜਾਹ ਲਾ ਦਿਆ ਕਰੂੰ ਮੈਂ, ਸੱਠ ਤੋਂ ਸੱਠ ਲਾ ਦਿਆ ਕਰੂੰ ਤੇਰੇ।
ਜ਼ਰੂਰ।
ਘਰੇ ਬਹਿ ਕੇ ਪੇਪਰ ਕਰ ਦਿਆ ਕਰੀ ਮੇਰੇ।
ਹੈੱਡ ਆਫ ਡਿਪਾਰਟਮੈਂਟ ਨੇ ਕਾਲ ਕੀਤੇ, ਵਾਈਸ ਪ੍ਰਿੰਸੀਪਲ ਨੇ ਕਾਲ ਕੀਤੇ, ਕੱਲ ਦੀ ਉਹ ਮੈਡਮ ਉਰੇ ਨਹੀਂ ਆਈ। ਪ੍ਰਿੰਸੀਪਲ ਸਰ ਨੂੰ ਅਸੀਂ ਪੁੱਛਿਆ ਵੀ ਸਾਡੇ ਮਸਲੇ ਦਾ ਹੱਲ, ਕਹਿੰਦੇ ਮਸਲਾ ਕੀ ਹੈ? ਸਾਨੂੰ ਇਹ ਵੀ ਹੱਥ ਹੋਣਾ ਲੱਗਿਆ ਵੀ ਵਿਦਿਆਰਥੀ ਦੋ ਦਿਨਾਂ ਤੋਂ ਖੱਜਲ ਹੋ ਰਹੇ ਨੇ, ਤੁਹਾਨੂੰ ਮਸਲਾ ਨਹੀਂ ਪਤਾ, ਤੁਸੀਂ ਇੰਨਾ ਇੱਕ ਸੀਰੀਅਸ ਲੈ ਰਹੇ ਹੋ।
ਇੱਕ ਵਾਰ ਤਾਂ ਗੱਲ ਕਰ ਲਓ, ਮੈਂ ਵੱਧ ਵੀ ਦੇ ਦੂੰਗੀ ਵੀ ਜੇ ਉਹ ਪੇਪਰ 'ਚ ਉਹ ਕਰਾ ਦੇਣ।
ਹਾਂ, ਮੈਂ ਤਾਂ ਘੱਟ ਤੇ ਕਹਿ ਰਹੀ ਸੀ ਉਹਨੂੰ ਛੇ, ਮੈਂ ਤਾਂ ਕਹਿ ਰਹੀ ਸੀ ਸਰ ਛੇ ਲਓ ਜੀ, ਅੱਠ ਨਹੀਂ।
ਹੂੰ।
ਕਹਿੰਦੇ ਮੈਡਮ ਰਿਸਕੀ ਕੰਮ ਹੁੰਦਾ।
ਵਿਕਰਮ, ਕੀ ਮਾਮਲਾ ਕੀ ਹੈ ਪੂਰਾ?
ਇਹ ਮਾਮਲਾ ਬਹੁਤ ਗੁੰਝਲਦਾਰ ਹੈ। ਪਹਿਲਾਂ ਤਾਂ ਵੀ ਸਾਡਾ ਜਿਹੜਾ ਉਰੇ ਬੀਜੀਐਮਸੀ ਡਿਪਾਰਟਮੈਂਟ ਆ, ਪਹਿਲੀ ਗੱਲ ਤਾਂ ਬੀਜੀਐਮਸੀ ਡਿਪਾਰਟਮੈਂਟ ਮੈਂ ਕਹਿੰਦਾ ਉਰੇ ਐਗਜ਼ਿਸਟ ਨਹੀਂ ਕਰਦਾ, ਕੋਈ ਲੱਭਣਾ ਹੋਵੇ ਤਾਂ ਲੱਭੇਗਾ ਨਹੀਂ। ਐਚ I S A ਦੇ ਅੰਡਰ ਆਉਂਦਾ, ਜਿਹਦੇ ਚ ਕੀ ਹੁੰਦਾ ਵੀ ਸੈਲਫ ਫਾਈਨੈਂਸ ਕੋਰਸ ਨੇ। ਸੈਲਫ ਫਾਈਨੈਂਸ ਕੋਰਸ 'ਚ ਹੁੰਦਾ ਵੀ ਫੀਸਾਂ ਦੇ ਆਧਾਰ ਤੇ ਹੀ ਟੀਚਰ ਹੁੰਦੇ ਨੇ, ਟੀਚਰਾਂ ਦੀ ਤਨਖਾਹਾਂ ਉੱਥੋਂ ਨਿਕਲਦੀਆਂ ਨੇ ਤੇ ਜਿਹੜੇ ਵਿਦਿਆਰਥੀਆਂ ਦੀਆਂ ਜ਼ਰੂਰਤਾਂ ਨੇ ਉਹ ਵੀ ਉੱਥੋਂ ਪੂਰਤੀਆਂ ਕੀਤੀਆਂ ਜਾਂਦੀਆਂ ਨੇ। ਪਰ ਇੱਥੇ ਨਾ ਤਾਂ ਕੋਈ ਡਿਪਾਰਟਮੈਂਟ ਹੈ ਸਾਡਾ, ਨਾ ਕੋਈ ਚੱਜ ਦੇ ਟੀਚਰ, ਕੋਈ ਵੀ ਇੰਨਾ ਕੈਪੇਬਲ ਟੀਚਰ ਨਹੀਂ ਜਿਹੜਾ ਪੜ੍ਹਾ ਸਕੇ। ਵਿਦਿਆਰਥੀਆਂ ਨੇ ਉਹਦੇ ਤੇ ਮੰਗ ਪੱਤਰ ਵੀ ਦਿੱਤਾ ਵੀ ਟੀਚਰ ਕੈਪੇਬਲ ਨਹੀਂ। ਫਿਰ ਉਹ ਟੀਚਰ ਜਿਹੜਾ ਕਿ ਦੋ ਸਾਲਾਂ ਤੋਂ ਹੁਣ ਪੇਪਰ ਉਰੇ ਚੈੱਕ ਹੋ ਰਹੇ ਸੀ, ਸਾਰੇ ਵਿਦਿਆਰਥੀਆਂ ਨੂੰ ਪਤਾ ਹੀ, ਉਸ ਟੀਚਰ ਨੇ ਪੇਪਰ ਚੈੱਕ ਕਰਕੇ ਭੇਜੇ। ਪਹਿਲਾਂ ਤਾਂ ਨੰਬਰ ਲਾਤੇ ਸੱਠਾਂ ਚੋਂ, ਫਿਰ ਸੱਤਰਾਂ ਚੋਂ ਲਾਤੇ, ਜਵਾਕ ਫੇਲ ਕਰਤਾ। ਜਦੋਂ ਜਵਾਕ ਨੇ ਕਿਹਾ ਵੀ ਮੇਰੀ ਇਹ ਗਲਤੀ ਨਹੀਂ ਸੀਗੀ, ਤੁਹਾਡੀ ਗਲਤੀ ਹੈ, ਇਹਦਾ ਹਰਜਾਨਾ ਤੁਹਾਨੂੰ ਭੁਗਤਣਾ ਪਊਗਾ। ਸਿੱਧੀ ਜੀ ਗੱਲ ਆ, ਜੋ ਗਲਤੀ ਕਰੂਗਾ ਉਹੀ ਹਰਜਾਨਾ ਭੁਗਤੂ। ਉਹ ਮੈਡਮ ਨੇ ਉਹ ਜਵਾਕ ਨੂੰ ਹਰਜਾਨੇ ਦਾ ਤਾਂ ਮੰਨ ਲਿਆ, ਪ੍ਰਿੰਸੀਪਲ ਆਫਿਸ ਕੱਲ ਧਰਨਾ ਲਾਇਆ, ਉਹਨਾਂ ਨੇ ਮਨਾ ਲਿਆ। ਹਰਜਾਨਾ ਭਰਨ ਜਾਂਦੇ ਹੋਏ ਇਹ ਕਿਹਾ ਕਿ ਤੁਸੀਂ ਇਸ ਵਿਕਰਮ ਦੇ ਸਿਰ ਤੇ ਉੱਠਦੇ ਹੋ, ਇਹਦੇ ਦੋ ਮਹੀਨੇ ਨੇ ਤੁਹਾਨੂੰ ਮੈਂ ਦੱਸੂ, ਧਮਕੀਆਂ ਦਿੱਤੀਆਂ ਗਈਆਂ ਸੀ। ਤੇ ਅਸੀਂ ਕਿਹਾ ਉਹ ਮੈਡਮ ਮਾਫੀ ਮੰਗੇ, ਮੈਡਮ ਕੱਲ ਉੱਥੋਂ ਭੱਜ ਗਈ। ਆਪਣੀ ਐਚਓਡੀ ਹੈੱਡ ਆਫ ਡਿਪਾਰਟਮੈਂਟ ਉਰੇ ਦਲਜੀਤ ਕੌਰ ਬਣਾਏ ਗਏ ਨੇ, ਜਿਹੜੇ ਕਿ ਪ੍ਰੋਵੀਜ਼ਨਲ ਪੀਰੀਅਡ ਤੇ, ਉਹ ਵੀ ਮਤਲਬ ਹਾਸੋਹੀਣੀ ਗੱਲ ਹੈ ਵੀ ਉਹ ਪ੍ਰੋਵੀਜ਼ਨਲ ਪੀਰੀਅਡ ਤੇ ਨੇ ਹੈੱਡ ਬਣਾਤੇ ਪੰਜਾਬੀ ਡਿਪਾਰਟਮੈਂਟ ਦੇ, ਜਿਹਨਾਂ ਦਾ ਲੱਲਾ ਖੱਖਾ ਡਿਪਾਰਟਮੈਂਟ ਜਰਨਲਿਜ਼ਮ ਹੈ ਨਹੀਂ, ਉਹ ਤੁਸੀਂ ਇੱਥੇ ਹੈੱਡ ਲਾਤੇ। ਚਲੋ head of head of department ਨੇ ਕਾਲ ਕੀਤੇ, ਵਾਈਸ ਪ੍ਰਿੰਸੀਪਲ ਨੇ ਕਾਲ ਕੀਤੇ, ਕੱਲ ਦੀ ਉਹ ਮੈਡਮ ਉਰੇ ਨਹੀਂ ਆਈ।
ਉਸ ਮੈਡਮ ਦੀ ਸਾਡੇ ਕੋਲ ਆਡੀਓ ਤੁਹਾਨੂੰ ਵੀ ਪ੍ਰੋਵਾਈਡ ਕਰ ਦਾਂਗੇ, ਤੁਹਾਡੇ ਕੋਲ ਆ ਵੀ ਗਈਆਂ ਨੇ। ਉਸ ਆਡੀਓ ਦੇ ਵਿੱਚ ਮੈਡਮ ਸਿੱਧਾ ਸਿੱਧਾ ਵਿਦਿਆਰਥੀ ਨੂੰ ਕਹਿੰਦੀ ਹੈ ਵੀ ਤੁਹਾਨੂੰ ਪਾਸ ਕਰਨ ਦਾਂਗੀ ਮੈਂ, ਅੱਠ ਹਜ਼ਾਰ ਰੁਪਏ ਦੇ ਦਿਓ। ਨਾਲ ਹੀ ਨਾਲ ਜਵਾਕ ਕਹਿੰਦੇ ਨੇ ਕਿ ਉਹ ਮੈਡਮ ਤੁਸੀਂ ਸਾਨੂੰ ਪਾਸ ਕਰਾ ਦਿਓ, ਉਹਨਾਂ ਨੂੰ ਮਾੜਾ ਜਿਹਾ ਜਿਹੜੇ ਜਿਹਨਾਂ ਨਾਲ ਤੁਹਾਡੇ ਲਿੰਕ ਨੇ ਉਹਨਾਂ ਨੂੰ ਕਹਿ ਦਿਓ। ਉਹ ਮੈਡਮ ਇਹ ਸ਼ਬਦ ਵਰਤਦੀ ਆ ਕਿ ਅਸੀਂ ਚੂੜੇ ਚਮਿਆਰਾਂ ਨਾਲ, ਮਤਲਬ ਤੁਸੀਂ ਇੰਨੇ ਹੰਕਾਰੇ ਹੋ ਜਾਤ ਦੇ ਯਾਰ। ਇਸ ਹੰਕਾਰ ਨੂੰ ਸਾਨੂੰ ਲੱਗਦਾ ਭੰਨਣ ਦੀ ਲੋੜ ਹੈ ਕਿ ਤੁਸੀਂ ਅੱਜ ਦੇ ਟਾਈਮ 'ਚ ਵਿੱਦਿਅਕ ਅਦਾਰੇ ਦੇ ਅੰਦਰ ਰਹਿ ਕੇ ਜਾਤੀਵਾਦੀ ਹੋ ਯਾਰ। ਜਿਨ੍ਹਾਂ ਨੇ ਟੀਚਰਾਂ ਨੇ ਸਾਨੂੰ ਜਾਤ ਪਾਤ ਤੋਂ ਉਠਾਉਣਾ ਸੀ, ਸਵੱਤਰੀ ਬਾਈ ਫੁੱਲੇ ਵਰਗੇ ਟੀਚਰ ਹੁੰਦੇ ਸੀ, ਇਹ ਥੋੜੇ ਟੀਚਰ ਨੇ। ਇੱਕ ਤਾਂ ਪੈਸੇ ਮੰਗਦੇ ਨੇ ਜਵਾਕਾਂ ਤੋਂ ਪਾਸ ਕਰਨ ਦੇ।
ਟੀਚਰ ਦਾ ਨਾਮ ਕੀ ਹੈ?
ਟੀਚਰ ਦਾ ਨਾਮ ਹੈ ਮਨਪ੍ਰੀਤ ਕੌਰ, ਜਿਹੜੇ ਕਿ ਇਨਲੀਗਲ ਤਰੀਕੇ ਨਾਲ ਭਰਤੀ ਵੀ ਕੀਤੇ ਗਏ। ਜਦ ਕਿ ਕੋਈ ਵੀ ਭਰਤੀ ਕੀਤੀ ਜਾਂਦੀ ਆ, ਉਹਦਾ ਇੰਟਰਵਿਊ ਹੁੰਦਾ, ਉਹਦੀਆਂ ਐਡਾਂ ਨਿਕਲਦੀਆਂ ਨੇ। ਇਹ ਉਰੇ ਲੈਂਡ ਕੀਤੇ ਗਏ ਜਹਾਜ਼ ਨਾਲ। ਮੈਡਮ ਸਿੱਧਾ ਕਹਿੰਦੀ ਹੈ ਮੇਰੀ ਚੇਤਨ ਜੋੜੇ ਮਾਜਰੇ ਨਾਲ ਸਿੱਧੀ ਲੱਗਦੀ ਹੈ, ਤੇ ਮੈਡਮ ਕਹਿੰਦੀ ਤੁਹਾਨੂੰ ਮੈਂ ਦਿਖਾ ਦੂੰਗੀ ਤਾਰੇ। ਇਸ ਗੱਲਾਂ ਕੀਤੀਆਂ ਗਈਆਂ ਨੇ। ਜਿਨ੍ਹਾਂ ਨੂੰ ਇਹ ਹੰਕਾਰ ਹੈ ਨਾ ਵੀ ਸਾਡੇ ਪਿੱਛੇ ਵੱਡੇ ਵੱਡੇ ਪੋਲੀਟੀਸ਼ੀਅਨ ਨੇ, ਇਹਨਾਂ ਨੂੰ ਵਹਿਮ ਕੱਢ ਲੈਣ ਵੀ ਵੱਡੇ ਵੱਡੇ ਪੋਲੀਟੀਸ਼ੀਅਨ ਨੌਜਵਾਨਾਂ ਨੇ ਮੂਹਰੇ ਲਾਏ ਹੋਏ ਨੇ ਤੇ ਤੁਸੀਂ ਵੀ ਇੱਥੇ ਲੱਗੋਗੇ। ਇਹ ਜਾਤੀ ਹੰਕਾਰ ਨੂੰ ਸਾਨੂੰ ਲੱਗਦਾ ਭੰਨਣ ਦੀ ਲੋੜ ਹੈ, ਤੇ ਜਿਹੜੇ ਵਿਦਿਆਰਥੀਆਂ ਤੋਂ ਪੈਸੇ ਮੰਗੇ ਜਾਂਦੇ ਨੇ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਣੀ, ਜਿਹੜੀ ਕਿ ਮੰਗ ਹੈ ਵੀ ਇਹਨੂੰ ਕੱਢਿਆ ਜਾਵੇ ਸਿੱਧਾ ਸਿੱਧਾ।
ਬਾਈ ਜੀ, ਮੈਡਮ ਨੇ ਗੈਸਟ ਫੈਕਲਟੀ ਦੇ ਵਿੱਚ ਭਰਤੀ ਨੇ, ਪਰ ਜਿਹੜੀ ਹਾਜ਼ਰੀ ਲਾ ਰਹੇ ਨੇ ਉਹ ਬਾਇਓਮੈਟ੍ਰਿਕ ਪੱਕਿਆ ਲਾ ਰਹੇ ਨੇ, ਉਹ ਕੀ ਮਾਮਲਾ ਹੈ?
ਮੈਂ ਥੋੜੀ ਥੋੜੀ ਇਹ 'ਚ ਵਾਧਾ ਕਰਦਾ ਜਾਣਕਾਰੀ, ਜੋ ਗੈਸਟ ਫੈਕਲਟੀ ਨਹੀਂ ਉਹ ਰਿਸੋਰਸ ਪਰਸਨ ਹੈ, ਉਹ ਦੋ ਮਹੀਨਿਆਂ ਲਈ ਬੁਲਾਈ ਗਈ ਸੀ। ਹਾਲਾਂਕਿ ਉਹ ਵੀ ਗਲਤ ਹੈ। ਮੈਂ ਕਹਿੰਦਾ ਇਹ ਕਾਗਜ਼ ਲਿਆਉਣ, ਜਦੋਂ ਉਹਨੂੰ ਭਰਤੀ ਕੀਤਾ ਗਿਆ ਸੀ ਕਿਸ ਆਧਾਰ ਤੇ ਕੀਤਾ ਗਿਆ, ਕਿਵੇਂ ਉਹਦਾ ਪ੍ਰੋਸੈਸ ਕੀ ਸੀ, ਉਹ ਕਾਗਜ਼ ਸਾਡੇ ਸਾਹਮਣੇ ਕੀਤੇ ਜਾਣ। ਉਹ ਰਿਸੋਰਸ ਪਰਸਨ ਤੇ ਭਰਤੀ ਕੀਤੇ ਗਏ ਸੀ, ਪਰ ਉਹਨਾਂ ਦੀ ਹਾਜ਼ਰੀ ਜਿਹੜੀ ਕਿ ਫਿੰਗਰਪ੍ਰਿੰਟ ਨਾਲ ਹਰ ਇੱਕ ਪ੍ਰੋਫੈਸਰ ਜਿਹੜੇ ਕਿ ਪੱਕੇ ਨੇ ਉਹਨਾਂ ਦੀ ਲੱਗਦੀ ਆ, ਉਹ ਤੇ ਲਵਾਈ ਜਾ ਰਹੀ ਸੀ।
ਤੁਹਾਨੂੰ ਧਮਕੀ ਵੀ ਦਿੱਤੀ ਗਈ ਹੈ ਫੋਨ ਤੇ, ਇੱਕ ਵੀਡੀਓ ਸਾਹਮਣੇ ਆ ਰਹੀ ਹੈ।
ਪ੍ਰਿੰਸੀਪਲ ਸਰ ਨਾਲ ਸਾਡੀ ਪਿਓ ਨੇ ਗੱਲ ਕਰਾਈ ਸੀ। ਪ੍ਰਿੰਸੀਪਲ ਸਰ ਨੂੰ ਅਸੀਂ ਪੁੱਛਿਆ ਵੀ ਸਾਡੇ ਮਸਲੇ ਦਾ ਹੱਲ, ਕਹਿੰਦੇ ਮਸਲਾ ਕੀ ਆ? ਸਾਨੂੰ ਇਹ ਵੀ ਹੱਥ ਹੋਣਾ ਲੱਗਿਆ ਵੀ ਵਿਦਿਆਰਥੀ ਦੋ ਦਿਨਾਂ ਤੋਂ ਖੱਜਲ ਹੋ ਰਹੇ ਨੇ, ਤੁਹਾਨੂੰ ਮਸਲਾ ਨਹੀਂ ਪਤਾ, ਤੁਸੀਂ ਇੰਨਾ ਇੱਕ ਸੀਰੀਅਸ ਲੈ ਰਹੇ ਹੋ। ਅਸੀਂ ਕਿਹਾ ਵੀ ਆਹ ਮਸਲਾ, ਕਹਿੰਦੇ ਇਹਦਾ ਮੈਂ ਹੱਲ ਨਹੀਂ ਕਰ ਸਕਦਾ। ਨਾਲ ਦੇ ਵਿਦਿਆਰਥੀ ਨੇ ਇੰਨਾ ਕੁ ਕਹਿਤਾ ਕਿ ਸਰ ਵੀ ਫਿਰ ਕੀ ਹੋ ਗਿਆ, ਜੇ ਤੁਸੀਂ ਕੰਮ ਨਹੀਂ ਕਰ ਸਕਦੇ ਕੁਰਸੀ ਛੱਡ ਦਿਓ। ਕਹਿੰਦਾ ਤੈਨੂੰ ਕੱਢਾਂ ਕਾਲਜ ਚੋਂ ਮੈਂ। ਮਤਲਬ ਪ੍ਰਿੰਸੀਪਲ ਦੀ
ਪ੍ਰਿੰਸੀਪਲ ਦਾ ਕੀ ਨਾਮ ਹੈ?
Sukhwinder Singh.
Sukhwinder Singh I think so, ਮਤਲਬ ਮੈਂ ਗਲਤ ਹੋ ਸਕਦਾ, ਮੇਰੇ ਧਿਆਨ ਚ ਨਹੀਂਗਾ, ਨਵੇਂ ਆਏ ਨੇ ਉਹ, ਪ੍ਰਿੰਸੀਪਲ ਵੀ ਨਹੀਂ ਹੈਗੇ, ਉਹ ਡਾਇਰੈਕਟਰ ਆਫ ਪਾਵਰਸ ਦਿੱਤੇ ਗਏ ਨੇ, ਪੱਕਾ ਪ੍ਰਿੰਸੀਪਲ ਹੈ।
ਪ੍ਰਿੰਸੀਪਲ ਵੀ ਪੱਕਾ ਨਹੀਂ ਹੈਗਾ ਉਹ।
ਹੁਣ ਹੁਣ ਅ, ਮੌਕੇ ਤੇ ਕੀ ਹਾਲਾਤ ਨੇ, ਕੀ ਕਰ ਰਹੇ ਹੋ ਤੁਸੀਂ?
ਹੁਣ
ਮੌਕੇ ਤੇ ਹਾਲਾਤ ਤੁਸੀਂ ਦੇਖ ਸਕਦੇ ਹੋ, ਸਾਨੂੰ ਦੋ ਘੰਟੇ ਹੋ ਗਏ ਉਰੇ ਪ੍ਰਦਰਸ਼ਨ ਕਰਦਿਆਂ ਨੂੰ, ਕੋਈ ਵੀ ਨਹੀਂ ਆਇਆ ਵੀ ਆ ਕੇ ਕਮ ਸੇ ਕਮ ਤੁਸੀਂ ਸਟੂਡੈਂਟ ਨਾਲ ਕੋਈ ਗੱਲਬਾਤ ਤਾਂ ਕਰੋ ਵੀ ਕੀ ਗੱਲ ਹੋਈ ਆ ਕੀ ਨਾ। ਹੁਣ ਤੱਕ ਕੋਈ ਨਹੀਂ ਆਇਆ। ਜਦੋਂ ਅਸੀਂ ਮੀਡੀਆ ਨੂੰ ਬੁਲਾਇਆ, ਮੀਡੀਆ ਨੇ ਇਨਵੋਲਵ ਕੀਤਾ ਇਸ ਮਸਲੇ ਨੂੰ ਲੈ ਕੇ, ਤਾਂ ਤੁਸੀਂ ਦੇਖ ਸਕਦੇ ਹੋ ਡਿਪਾਰਟਮੈਂਟ ਦੇ ਤੁਹਾਨੂੰ ਚਮਚੇ ਸਾਰੀ ਨਜ਼ਰ ਆ ਰਹੇ ਹੁਣ, ਸਾਰੀ ਉਰੇ ਆ ਗਏ। ਹਾਲੇ ਤੱਕ ਵੀ ਕੋਈ ਉਹਨਾਂ ਨੂੰ ਇੰਨੇ ਅਨਸੀਰੀਅਸ ਯਾਰ।
ਤੁਸੀਂ ਤੁਸੀਂ ਇਹਦੇ ਰਿਗਾਰਡਿੰਗ ਪੁਲਿਸ ਨੂੰ ਸ਼ਿਕਾਇਤ ਦਓਗੇ ਜਿਹੜਾ ਜਾਤੀ ਜਾਤੀ ਸੂਚਕ ਸ਼ਬਦ?
ਨਹੀਂ, ਇਸ ਤੋਂ ਬਾਅਦ ਅਸੀਂ ਕਰਾਂਗੇ, ਅਸੀਂ ਮਹਿਲਾ ਮਹਿਲਾ ਕਮਿਸ਼ਨ ਤੱਕ ਜਾਵਾਂਗੇ, ਜਿਹੜੇ ਚੇਅਰਪਰਸਨ ਨੇ ਅਸੀਂ ਉੱਥੋਂ ਤੱਕ ਪਹੁੰਚ ਕਰਾਂਗੇ।
ਜਾਤੀ ਸੂਚਕ ਸ਼ਬਦ ਦਾ
ਜੋ ਜਾਤੀ ਸੂਚਕ ਸ਼ਬਦ ਮੈਡਮ ਨੇ ਵਰਤੇ ਨੇ, ਪਹਿਲੀ ਗੱਲ ਤਾਂ ਇੱਕ ਟੀਚਰ ਹੋਣ ਦੇ ਨਾਤੇ ਉਹਨਾਂ ਨੂੰ ਆਪਣੇ ਆਪ ਦੇ ਵਿੱਚ ਇੰਨੀ ਸੈਂਸ ਹੋਣੀ ਚਾਹੀਦੀ ਹੈ ਕਿ ਜਾਂ ਰਿਕਾਰਡਿੰਗ ਦੇ ਵਿੱਚ ਨੇ, ਆਡੀਓ ਦੇ ਵਿੱਚ ਨੇ, ਜੋ
ਪ੍ਰੂਫ ਹੈਗਾ ਤੁਹਾਡੇ ਕੋਲ ਜਿਹੜੇ ਜਾਤੀ
ਵਿਦਿਆਰਥੀ ਇੱਕ ਸਟੂਡੈਂਟ ਪੜ੍ਹਦੀ ਸੀਗੀ, ਫਸਟ ਈਅਰ ਦੀ ਸਟੂਡੈਂਟ ਸੀ, ਜਿਹਦੇ ਨਾਲ ਇਹ ਸਾਰੀ ਅ, ਵਾਪਰੀ ਆ। ਉਹ ਸਟੂਡੈਂਟ ਨੂੰ ਵੀ ਇੰਨਾ ਥ੍ਰੈਟ ਕੀਤਾ ਗਿਆ ਕਿ ਉਹਦਾ ਫਿਊਚਰ ਵੀ ਲਾਸ ਹੋ ਗਿਆ, ਉਹ ਪੜ੍ਹਨ ਨੂੰ ਵੀ ਹਟ ਗਈ। ਤਾਂ ਇਹ ਕੋਈ ਇੱਕ ਨਹੀਂ ਹੈਗਾ, ਕਈ ਹੋਰ।
ਕੀ ਤੁਹਾਡੇ ਉੱਪਰ ਕੋਈ ਦਬਾਅ ਵੀ ਹੈ?
ਦਬਾਅ ਹੈਗਾ। ਇਹ ਤੋਂ ਵੱਧ ਦਬਾਅ ਕੀ ਹੋਊਗਾ ਕਿ ਤੁਸੀਂ ਸਿੱਧਾ ਸਟੂਡੈਂਟ ਨੂੰ ਇਹ ਗੱਲ ਕਹਿ ਰਹੇ ਹੋ ਕਿ ਭਾਈ ਜੇ ਤੁਸੀਂ ਮੇਰੇ ਬ- ਖਿਲਾਫ ਬਗਾਵਤ ਕੀਤੀ, ਮੈਂ ਤੈਨੂੰ ਕਾਲਜ ਤੋਂ ਬਾਹਰ ਕਢਵਾ ਦੂੰ। ਪ੍ਰਿੰਸੀਪਲ ਸਰ ਕਹਿੰਦਾ ਮੈਂ ਤੈਨੂੰ ਕਾਲਜ ਤੋਂ ਬਾਹਰ ਕਢਵਾ ਦੂੰ। ਇਹ ਤੋਂ ਵੱਧ ਦਬਾਅ ਕੀ ਹੋਊ?
ਪ੍ਰਦਰਸ਼ਨ ਜਾਰੀ ਰਹੂ?
ਜਾਰੀ ਰਹੂਗਾ। ਅਸੀਂ ਉਰੀ ਬੈਠੇ ਹਾਂ, ਜਿੰਨਾ ਟਾਈਮ ਸਾਡੀ ਕੋਈ ਹੱਲ ਨਹੀਂ ਹੁੰਦਾ ਅਸੀਂ ਉਰੀ ਬੈਠੇ ਹਾਂ, ਪ੍ਰਦਰਸ਼ਨ ਅਸੀਂ ਕਰ ਰਹੇ ਹਾਂ ਜੀ।
ਹਾਂਜੀ।
ਤਾਂ ਸਿਰਫ ਆਸ਼ਕੀ ਆ, ਜੇ ਮਹਿੰਦਰਾ ਕਾਲਜ ਦੇ ਵਿੱਚ ਕੁਝ ਹੈ ਤਾਂ ਸਿਰਫ ਨਸ਼ਾ, ਜੇ ਮਹਿੰਦਰਾ ਕਾਲਜ ਵਿੱਚ ਕੁਝ ਹੈ ਤਾਂ ਗੁੰਡਾਗਰਦੀ ਆ। ਇਹ ਕਿਉਂ ਆ? ਰਿਸ਼ਵਤਖੋਰੀ ਕਿਉਂ ਆ? ਅਸੀਂ ਇਸ ਦਾ ਜਵਾਬ ਮੰਗਦੇ ਆ। ਤੁਸੀਂ ਸਾਨੂੰ ਜਵਾਬ ਤਾਂ ਕੀ ਦੇਣਾ, ਉਲਟਾ ਤੁਸੀਂ ਆਪਣੇ ਕਲਰਕ ਦੇ ਫੋਨ ਤੋਂ ਸਾਡੇ ਨਾਲ ਗੱਲ ਕਰਦੇ ਹੋ। ਪਹਿਲੀ ਗੱਲ ਤਾਂ ਜਦੋਂ ਕੋਈ ਸਟੂਡੈਂਟ ਤੁਹਾਨੂੰ ਫੋਨ ਕਰਦਾ, ਤੁਹਾਡਾ ਇਹ ਰਾਈਟ ਬਣਦਾ ਕਿ ਤੁਸੀਂ ਉਹਦਾ ਫੋਨ ਚੱਕੋ। ਤੁਸੀਂ ਸਟੂਡੈਂਟ ਦਾ ਫੋਨ ਨਹੀਂ ਚੱਕਦੇ, ਕਲਰਕ ਤੋਂ ਤੁਸੀਂ ਫੋਨ ਕਰਵਾ ਕੇ ਸਟੂਡੈਂਟ ਨੂੰ ਤੁਸੀਂ ਥ੍ਰੈਟ ਕਰਦੇ ਹੋ ਕਿ ਤੈਨੂੰ ਅਸੀਂ ਕਾਲਜ ਚੋਂ ਕੱਢ ਦਾਂਗੇ। ਤੁਹਾਡੇ ਕੋਲ ਕੀ ਰਾਈਟਸ ਨੇ ਕਿਸੇ ਸਟੂਡੈਂਟ ਨੂੰ ਕਾਲਜ ਦੇ ਵਿੱਚੋਂ ਕੱਢਣ ਦੇ? ਇਸ ਗੱਲ ਦਾ ਅਸੀਂ ਅੱਜ ਤੁਹਾਡੇ ਤੋਂ ਜਵਾਬ ਮੰਗਦੇ ਹਾਂ। ਤੇ ਮੈਂ ਕਾਲਜ ਪ੍ਰਸ਼ਾਸਨ ਨੂੰ ਫਿਰ ਇੱਕ ਵਾਰ ਅਪੀਲ ਕਰਦਾ ਕਿ ਜਿੰਨਾ ਟਾਈਮ ਸਾਡੇ ਨਾਲ ਤੁਸੀਂ ਗੱਲਬਾਤ ਨਹੀਂ ਕਰਦੇ, ਜਿੰਨਾ ਟਾਈਮ ਜਿਸ ਬਾਬਤ ਅਸੀਂ ਅੱਜ ਇੱਥੇ ਇਕੱਠੇ ਹੋਏ ਆ ਉਸ ਮਸਲੇ ਦਾ ਹੱਲ ਨਹੀਂ ਕਰਦੇ, ਅਸੀਂ ਇੱਥੇ ਹੀ ਬੈਠੇ ਰਹਾਂਗੇ। ਚਾਹੇ ਰਾਤ ਦੇ ਸਾਨੂੰ ਦਸ ਵੱਜਣ, ਅਗਲਾ ਦਿਨ ਚੜ੍ਹੇ, ਦੋ ਦਿਨ ਹੋਣ, ਅਸੀਂ ਇੱਥੇ ਹੀ ਇਸੇ ਤਰ੍ਹਾਂ ਆਪਣਾ ਪ੍ਰਦਰਸ਼ਨ ਆ ਜੋ ਜਾਰੀ ਰੱਖਾਂਗੇ। ਕਾਲਜ ਪ੍ਰਸ਼ਾਸਨ ਮੁਰਦਾਬਾਦ, ਕਾਲਜ ਪ੍ਰਸ਼ਾਸਨ ਮੁਰਦਾਬਾਦ। ਕੰਮ ਨਹੀਂ ਹੁੰਦਾ ਕੁਰਸੀ ਛੱਡੋ, ਕੁਰਸੀ ਛੱਡੋ, ਕੁਰਸੀ ਛੱਡੋ।
ਚਲੋ ਆਪਾਂ ਬੱਚਿਆਂ ਤੋਂ ਜਾਣਦੇ ਹਾਂ ਆਖਿਰ ਇਹ ਮੁੱਦਾ ਪੂਰਾ ਹੈ ਕੀ। ਹੈਲੋ ਸਰ, ਸਰ ਇਹ ਪੂਰਾ ਮਾਮਲਾ ਹੈ ਕੀ ਆਖਿਰ 'ਚ?
ਇਹ ਨਾ ਮਤਲਬ ਵਿੱਦਿਆ ਦੇ ਅਦਾਰੇ ਅੰਦਰ ਟੀਚਰਾਂ ਵੱਲੋਂ ਕੀਤੇ ਜਾ ਰਹੇ ਘਪਲੇ, ਟੀਚਰਾਂ ਵੱਲੋਂ ਵਿਦਿਆਰਥੀਆਂ ਨੂੰ ਦਿੱਤੀਆਂ ਜਾ ਰਹੀਆਂ ਧਮਕੀਆਂ, ਜਾਤੀ ਸੂਚਕ ਸ਼ਬਦ ਬੋਲਣਾ, ਜਾਤ ਦੇ ਹੰਕਾਰੇ, ਇਹ ਸਾਰੇ ਮਿਕਸ ਜੇ ਮੁੱਦਿਆਂ ਤੇ ਅਸੀਂ ਅੱਜ ਬੈਠੇ ਹਾਂ। ਜਿਹਦੇ ਚੋਂ ਪਹਿਲ ਦੇ ਆਧਾਰ ਤੇ ਮਸਲਾ ਸੀ ਕਿ ਮਨਪ੍ਰੀਤ ਮੈਡਮ ਬੀਜੀਐਮਸੀ ਜਰਨਲਿਜ਼ਮ ਦੇ ਡਿਪਾਰਟਮੈਂਟ ਦੇ ਟੀਚਰ ਨੇ, ਐਤਕੀ ਲਾਸਟ ਈਅਰ ਪੇਪਰ ਜਿਹੜੇ ਉਰੇ ਚੈੱਕ ਹੋਏ, ਉਹ ਪੇਪਰਾਂ 'ਚੋਂ ਉਹਨਾਂ ਨੇ ਕੀਤਾ ਕਿ ਵਿਦਿਆਰਥੀ ਨੂੰ ਪਹਿਲਾਂ ਤਾਂ ਸੱਠ ਨੰਬਰਾਂ 'ਚੋਂ ਨੰਬਰ ਲਾ ਕੇ ਪ੍ਰੈਕਟੀਕਲ ਚਾਲੀਆਂ ਦਾ ਕਰਕੇ ਪਾਸ ਕਰਤਾ। ਫਿਰ ਜਦੋਂ ਉਹਨਾਂ ਨੂੰ ਯਾਦ ਆਇਆ, ਸੁੱਤੇ ਉੱਠੇ ਸ਼ਾਇਦ, ਤੇ ਉਹਨਾਂ ਨੂੰ ਪਤਾ ਲੱਗਿਆ ਕਿ ਸੱਤਰਾਂ ਦਾ ਸੀ, ਫਿਰ ਉਹ ਰਿਵਾਈਜ਼ ਕੀਤਾ, ਰਿਜ਼ਲਟ ਦੁਬਾਰਾ ਤੋਂ ਪਾਇਆ ਗਿਆ। ਪਹਿਲਾਂ ਜਵਾਕ ਪਾਸ ਕਰਕੇ ਫਿਰ ਫੇਲ ਕਰਤਾ। ਮਤਲਬ ਜਵਾਕ ਦੀ ਤੁਸੀਂ ਖੱਜਲ ਖੁਆਰੀ ਕੀਤੀ। ਜਦੋਂ ਜਵਾਕ ਆਪਣੇ ਅਧਿਆਪਕ ਕੋਲ ਗਿਆ ਜਾਂ ਪ੍ਰਿੰਸੀਪਲ ਕੋਲ ਗਿਆ ਵੀ ਮੇਰਾ ਹੱਲ, ਉਹ ਕਹਿੰਦੇ ਬਈ ਯੂਨੀਵਰਸਿਟੀ ਜਾਓ, ਇਹ ਇਹ ਨਹੀਂ ਹੁੰਦਾ ਸਾਡੇ ਕੋਲ। ਚਲੋ ਜੀ, ਵਿਦਿਆਰਥੀ ਸਾਡੇ ਕੋਲ ਆਏ, ਅਸੀਂ ਸੀਨੀਅਰ ਉਹਨਾਂ ਤੇ ਗੱਲਬਾਤ ਕੀਤੀ, ਅਸੀਂ ਆ ਕੇ ਧਰਨਾ ਲਾਇਆ, ਗੱਲਬਾਤ ਕੀਤੀ ਟੀਚਰ ਦੇ ਨਾਲ। ਵਾਈਸ ਪ੍ਰਿੰਸੀਪਲ ਬੈਠੇ ਸੀਗੇ ਰੋਮੀ ਮੈਡਮ, ਲਵਲੀਨ ਪਰਮਾਰ ਇੰਗਲਿਸ਼ ਦੇ ਟੀਚਰ ਤੇ ਸਮਰ ਐਚ I S the incharge. ਇਹ ਤਿੰਨ ਬੰਦੇ ਮੁੱਢ ਬੈਠੇ ਸੀ, ਬਾਕੀ ਹੋਰ ਬੈਠੇ ਸੀ ਉਹਨਾਂ ਦਾ ਨਹੀਂ, ਇੱਕ ਕਲਰਕ ਸ਼ਮੀ ਵੀ ਬੈਠਾ ਸੀ ਜਿਹਦੇ ਧਿਆਨ 'ਚ ਵੱਧ ਇਸ਼ੂ ਸੀਗਾ।
ਉਹਨਾਂ ਨਾਲ ਗੱਲ ਕੀਤੀ, ਧਰਨਾ ਲਾਇਆ, ਘੰਟਾ ਦੋ ਘੰਟਾ ਖੱਜਲ ਖੁਆਰੀ ਹੋਈ, ਬਹਿਸ ਬਸਾਈ। ਉਹਦੇ ਚੋਂ ਚਲੋ ਇਹ ਨਤੀਜਾ ਨਿਕਲਿਆ ਵੀ ਮੈਡਮ ਗੁਨੇਗਾਰ ਹੈ, ਵੀ ਮੈਡਮ ਇਹਦੀ ਭੁਗਤਾਨ ਕਰੂਗੀ। ਅਸੀਂ ਕਿਹਾ ਰੀਵੈਲੂਏਸ਼ਨ ਤੇ ਰੀਪੇਅਰ ਦੀ ਫੀਸ ਹੈ, ਉਹ ਭਰ ਦੇਣ। ਉਹ ਕਹਿੰਦੇ ਠੀਕ ਹੈ ਜੀ। ਮੈਡਮ ਜਦੋਂ ਰੀਵੈਲੂਏਸ਼ਨ ਤੇ ਰੀਪੇਅਰ ਦੀ ਫੀਸ ਭਰਨ ਜਾ ਰਹੀ ਹੈ, ਜਵਾਕਾਂ ਨੂੰ ਧਮਕੀ ਦਿੰਦੀ ਆ ਕਿ ਤੁਸੀਂ ਹੁਣ ਜੋ ਕਰਨਾ ਕਰ ਲਓ, ਬਾਅਦ ਚ ਤੁਹਾਨੂੰ ਮੈਂ ਤਾਰੇ ਦਿਖਾਉਂਗੀ, ਤੁਹਾਨੂੰ ਪਤਾ ਲੱਗ ਜੂ ਮੈਂ ਕੌਣ ਆ। ਚਲੋ ਜਵਾਕਾਂ ਨੇ ਗੱਲ ਦੱਸੀ, ਅਸੀਂ ਕਿਹਾ ਵੀ ਮੈਡਮ ਮਾਫੀ ਮੰਗੇ, ਪਰ ਮੈਡਮ ਉਦੋਂ ਹੀ ਫਰਾਰ ਹੋ ਗਈ ਉਰੋਂ, ਅੱਜ ਵੀ ਨਹੀਂ ਆਈ। ਦੂਜੀ ਗੱਲ, ਉਹ ਮੈਡਮ ਦੀ ਜਿਹੜੀ ਭਰਤੀ ਆ ਪਹਿਲਾਂ ਤੋਂ ਹੀ ਨਹੀਂ ਸਹੀ ਢੰਗ ਨਾਲ ਹੋਈ, ਉਹ ਹੈਲੀਕਾਪਟਰ ਨਾਲ ਸਿੱਧਾ ਲੈਂਡ ਕਰਤੀ। ਵੀ ਭਰਤੀ ਦੇ ਕੋਈ ਰੂਲ ਰੈਗੂਲੇਸ਼ਨ ਹੁੰਦੀਆਂ ਨੇ, ਮੈਨੂੰ ਤਾਂ ਇੰਨਾ ਕੁ ਜਾਣਕਾਰੀ ਜਿੰਨਾ ਕਿ ਮੈਂ ਪੜ੍ਹਿਆ ਲਿਖਿਆ ਹੈ ਹੁੰਦੀ ਆ, ਵੀ ਪਹਿਲਾਂ ਇੱਕ ਨੋਟਿਸ ਨਿਕਲਦਾ, ਐਡ ਆਉਂਦੀ ਆ, ਜਾਂ ਉਹ ਅਖਬਾਰ 'ਚ ਹੋ ਸਕਦੀ ਆ ਜਾਂ ਆਪਣੇ ਵੈਬਸਾਈਟ 'ਤੇ ਹੋ ਸਕਦੀ ਆ। ਉਹ ਜਦੋਂ ਐਡ ਨਿਕਲੂਗੀ, ਉਹ ਐਡ ਦੇ ਵਿੱਚ ਲਿਖਿਆ ਜਾਊਗਾ ਵੀ ਸਾਨੂੰ ਇੰਨੇ ਐਲੀਜੀਬਿਲਟੀ ਵਾਲਾ ਬੰਦਾ ਚਾਹੀਦਾ, ਪੰਜ ਬੰਦੇ ਆਉਣਗੇ, ਇੰਟਰਵਿਊ ਦੇਣਗੇ, ਜਿਹੜਾ ਕੈਪੇਬਲ ਉਹ ਰੱਖਿਆ ਜਾਊ। ਪਰ ਨਾ ਇੱਥੇ ਐਡ ਨਿਕਲੀ, ਨਾ ਕੋਈ ਇੰਟਰਵਿਊ, ਮੈਡਮ ਸਿੱਧੀ ਭਰਤੀ ਕਰ ਲਈ। ਤੇ ਇੰਨੀ ਅਨਕੈਪੇਬਲ ਪਰਸਨ, ਚਲੋ ਮੈਂ ਕਹਿੰਦਾ ਟੈਕਨੀਕਲੀ ਚੀਜ਼ਾਂ, ਕੈਮਰਾ, ਮੀਡੀਆ ਐਡੀਟਿੰਗ ਨਹੀਂ ਆਉਣੀ, ਪੜ੍ਹਾਉਣਾ ਤਾਂ ਆਉਣਾ ਚਾਹੀਦਾ, ਉਹਨੂੰ ਪੜ੍ਹਾਉਣਾ ਵੀ ਨਹੀਂ ਆਉਂਦਾ, ਇੰਨੀ ਕੁ ਅਨਕੈਪੇਬਲ ਬੰਦਾ। ਦੂਜੀ ਗੱਲ, ਫਿਰ ਉਹਦੀ ਆਡੀਓ ਆਉਂਦੀ ਹੈ ਸਾਡੇ ਸਾਹਮਣੇ, ਸੈਕੰਡ ਈਅਰ ਦੀ ਸਟੂਡੈਂਟ ਸੀ ਉਹ, ਉਹਦੇ ਤੋਂ ਉਹਨੇ ਪੈਸੇ ਮੰਗੇ ਕਿ ਜੇ ਤੈਨੂੰ ਪਾਸ ਕਰ ਦਾਂਗੇ, ਤੇਰੇ ਵਧੀਆ ਨੰਬਰ ਲਾ ਦਾਂਗੇ, ਤੂੰ ਮੈਨੂੰ ਪੈਸੇ ਦੇਈਂ। ਅਸੀਂ ਉਹ ਆਡੀਓ ਵੀ ਹੁਣ ਜਨਤਕ ਕੀਤੀ। ਨਾਲ ਹੀ ਨਾਲ ਉਹ ਆਡੀਓ 'ਚ ਜਦੋਂ ਕੁੜੀ ਕਹਿੰਦੀ ਹੈ ਮੈਡਮ ਜਿਨ੍ਹਾਂ ਤੋਂ ਤੁਸੀਂ ਕਰਾ ਰਹੇ ਹੋ ਵੀ ਉਹਨਾਂ ਨੂੰ ਮਾੜਾ ਜਿਹਾ ਹੋਰ ਕਹਿ ਦਿਓ ਵੀ ਵੱਧ ਨੰਬਰ ਲਾ ਦੇਣਗੇ, ਕਹਿੰਦੀ ਮੈਂ ਉਹ ਚੂੜੇ 'ਚ ਮੈਂ ਨੂੰ ਕਿੱਥੇ ਮੂੰਹ ਲਾਵਾਂ। ਤੁਸੀਂ ਇੰਨੇ ਜਾਤ ਦੇ ਹੰਕਾਰ ਗਏ ਵੀ ਇਹੋ ਜਿਹੇ ਸ਼ਬਦ ਵੀ ਵਰਤਦੇ ਹੋ। ਮਤਲਬ ਤੁਹਾਡਾ ਪੜ੍ਹਾਉਣ ਵਾਲੇ ਟੀਚਰਾਂ ਦਾ ਜਿਹੜਾ ਮਾਨਸਿਕ ਪੱਧਰ ਇੰਨਾ ਨੀਵਾਂ ਹੈ, ਫਿਰ ਤੁਸੀਂ ਵਿਦਿਆਰਥੀ ਕਿਹੋ ਜਿਹੇ ਪੈਦਾ ਕਰੋਗੇ? ਉਹ ਤਾਂ ਉਦੋਂ ਵੀ ਮਾੜੇ ਪੈਦਾ ਕਰੋਗੇ। ਫਿਰ ਵਿੱਦਿਆ ਅਦਾਰਿਆਂ 'ਚ ਆਉਣ ਦੀ ਮੈਨੂੰ ਤਾਂ ਲੱਗਦਾ ਲੋੜ ਹੀ ਨਹੀਂ। ਇਹੀ ਕੁਛ ਤਾਂ ਅਸੀਂ ਪਿੰਡਾਂ 'ਚ ਸੁਣਦੇ ਆਉਂਦੇ ਹਾਂ। ਇਹ ਤਾਂ ਫਿਰ ਵੀ ਇੱਕ ਅਕੈਡਮਿਕ ਅਦਾਰਾ, ਇਹ 'ਚ ਤਾਂ ਘੱਟੋ ਘੱਟ ਗ੍ਰੈਜੂਏਸ਼ਨ ਕਰ ਰਹੇ ਵਿਦਿਆਰਥੀ ਨੇ ਜਿਹੜੇ ਪੜ੍ਹੇ ਲਿਖੇ ਨੇ, ਸੂਝਵਾਨ ਨੇ, ਇੱਥੇ ਟੀਚਰ ਵੀ ਸੂਝਵਾਨ ਨੇ, ਉਹਨਾਂ ਨੂੰ ਇੰਨੀ ਅਕਲ ਨਹੀਂ ਹੈਗੀ ਵੀ ਤੁਸੀਂ ਬੋਲਣਾ ਕੀ ਆ। ਤੁਸੀਂ ਇੰਨੇ ਜਾਤ ਦੇ ਹੰਕਾਰ ਗਏ ਤੇ ਤੁਹਾਨੂੰ ਇੰਨੇ ਲਾਲਚੀ ਹੋ ਗਏ ਕਿ ਤੁਸੀਂ ਵਿਦਿਆਰਥੀਆਂ ਤੋਂ ਪੈਸੇ ਖਾਣ ਲੱਗੇ। ਸਾਡਾ ਸਿੰਪਲ ਜਿਹਾ ਮਸਲਾ ਸੀ ਵੀ ਆਹ ਵਿਦਿਆਰਥੀਆਂ ਤੋਂ ਪੈਸੇ ਖਾਧੇ ਨੇ, ਉਹਤੇ ਉਹਤੇ ਕਾਰਵਾਈ ਕਰੋ। ਪਰ ਅਸੀਂ ਗਿਆਰਾਂ ਵਜੇ ਦੇ ਬੈਠੇ ਹਾਂ, ਸਾਡੇ ਕੋਲ ਹਜੇ ਤੱਕ ਕੋਈ ਗੱਲ ਕਰਨ ਵੀ ਨਹੀਂ ਵੀ ਇੰਨਾ ਕੁ ਵਿਦਿਆਰਥੀਆਂ ਨੂੰ ਸੀਰੀਅਸ ਲਿਆ ਜਾਂਦਾ ਇੱਥੇ, ਵੀ ਇੰਨੀ ਨੀਚ ਤੁਹਾਡੀ ਹਰਕਤਾਂ ਤੇ ਇੰਨੀ ਨੀਚ ਅਥਾਰਟੀ ਵੀ ਤੁਸੀਂ ਵਿਦਿਆਰਥੀਆਂ ਨੂੰ ਪੁੱਛਦੇ ਵੀ ਨਹੀਂ।
ਸਰ, ਤੁਹਾਨੂੰ ਕਿੰਨੇ ਦਿਨ ਹੋ ਗਏ ਧਰਨੇ ਤੇ ਬੈਠਿਆਂ ਨੂੰ?
ਸਾਡਾ ਦਿਨ ਪਹਿਲਾਂ ਜੀ, ਪਰ ਕੱਲ ਇੱਕ ਜਿਹੜਾ ਮਸਲਾ ਫੇਲ ਵਾਲਾ ਸੀ ਉਹ ਜ਼ਰੂਰੀ ਸੀ ਇਹਨਾਂ ਦਾ, ਕਿਉਂਕਿ ਰੀਵੈਲੂਏਸ਼ਨ ਦੀ ਡੇਟ ਘੱਟ ਸੀ, ਕੱਲ ਦੀ ਰਹਿ ਗਈ ਸੀ, ਤੇ ਉਹ ਹੱਲ ਕਰਾ ਕੇ ਅੱਜ ਤੇ ਪਾਇਆ ਗਿਆ ਸੀ। ਉਹਨਾਂ ਨੇ ਕਿਹਾ ਸੀ ਵੀ ਉਹ ਮਾਫੀ ਜਿਹੜੀ ਮੈਡਮ ਨੇ ਧਮਕੀਆਂ ਦਿੱਤੀਆਂ ਜਾਂ ਦੂਜੀਆਂ ਗੱਲਾਂ ਤੇ ਗੱਲ ਕੱਲ੍ਹ ਨੂੰ ਕਰਾਂਗੇ। ਅੱਜ ਕਹਿੰਦੇ ਸੀ ਗੱਲ ਹੀ ਨਹੀਂ ਕਰਦੇ, ਅੱਜ ਮੈਡਮ ਮਿਲ ਨਹੀਂ ਆ ਰਹੀ ਅੱਜ ਸਾਨੂੰ। ਵੀ ਇੰਨਾ ਉੱਪਰ ਆ ਵੀ ਅਸੀਂ ਕਿਹੜਾ ਬੰਬ ਮਾਰ ਦੇਣਾ ਭਾਈ, ਤੁਹਾਡੇ ਜਵਾਕ ਆ, ਤੁਸੀਂ ਕਹਿੰਦੇ ਹੋ ਮੇਰਾ ਪੁੱਤ ਮੇਰਾ ਪੁੱਤ, ਕੱਲ ਤਾਂ ਕਰਦੇ ਸੀ ਬੈਠੇ ਮੈਨੂੰ, ਅੱਜ ਪੁੱਤ ਅੱਜ ਪੁੱਤ ਆ ਬੈਠਾ, ਪੁੱਤ ਦੀ ਯਾਦ ਨਹੀਂ ਆਉਂਦੀ ਇਹਨਾਂ ਨੂੰ।
ਮਤਲਬ ਕਿ ਪ੍ਰਸ਼ਾਸਨ ਦੁਆਰਾ ਤੁਹਾਡੀ ਕੋਈ ਵੀ ਸੁਣਵਾਈ ਨਹੀਂ ਹੋਈ ਹੈਗੀ?
ਸੁਣਵਾਈ ਨਹੀਂ, ਗੱਲ ਵੀ ਨਹੀਂ ਹੋਈ, ਕੋਈ ਆਈ ਨਹੀਂ ਗੱਲ ਕਰਨ। ਸੁਣਵਾਈ ਤਾਂ ਬਾਅਦ ਦੀ ਗੱਲ ਹੈ ਨਾ, ਕੋਈ ਗੱਲ ਕਰਨ ਨਹੀਂ ਆ ਰਿਹਾ। ਵਿਦਿਆਰਥੀਆਂ ਨੂੰ ਇੰਨਾ ਕੁ ਮਤਲਬ ਸੀਰੀਅਸ ਲਿਆ ਜਾ ਰਿਹਾ।
ਪ੍ਰਿੰਸੀਪਲ ਸਰ ਨੇ ਜਿਹੜੇ ਅੱਜ ਉਹ ਮੌਜੂਦ ਨੇ ਕੀ ਇਸ ਕਾਲਜ ਵਿੱਚ?
ਪ੍ਰਿੰਸੀਪਲ ਸਰ ਅੱਜ ਨਹੀਂ, ਪ੍ਰਿੰਸੀਪਲ ਸਰ ਤਾਂ ਉਰੇ ਹੈ ਨਹੀਂ। ਪਹਿਲੀ ਗੱਲ ਤਾਂ ਉਹ ਡਾਇਰੈਕਟਰ ਆਫ ਪਾਵਰਸ ਮਿਲੇ ਹੋਏ ਨੇ ਪ੍ਰਿੰਸੀਪਲ, ਉਹ ਸੁਨਾਮ ਦਾ, ਉਹਨੂੰ ਦੂਜੀ ਪਾਵਰ ਇੱਥੇ ਦਿੱਤੀ ਗਈ ਆ। ਉਹ ਸੁਨਾਮ ਜ਼ਿਆਦਾਤਰ ਹੁੰਦਾ, ਇੱਥੇ ਆਉਂਦੇ ਨਹੀਂ, ਜਾਂ ਕੋਈ ਸਾਈਨ ਸੁਣ ਕਰਨੇ ਹੋਣ ਫਾਈਲਾਂ ਉੱਥੇ ਚੱਲ ਜਾਂਦੇ ਨੇ। ਅੱਜ ਵੀ ਉਹਨਾਂ ਨਾਲ ਪੀਓਨ ਨੇ ਗੱਲ ਕਰਾਈ। ਮੈਂ ਕਿਹਾ ਸਤਿ ਸ਼੍ਰੀ ਅਕਾਲ ਸਰ, ਕਹਿੰਦੇ ਮੁੱਦਾ ਕੀ ਆ? ਮੈਂ ਹੱਸ ਪਿਆ, ਮੈਂ ਕਿਹਾ ਵੀ ਐਂ ਦੋ ਦਿਨ ਹੋ ਗਏ ਤੁਹਾਨੂੰ ਅਜੇ ਮੁੱਦਾ ਹੀ ਨਹੀਂ ਪਤਾ ਜੀ, ਫਿਰ ਤਾਂ ਇਹ ਇੰਨਾ ਕੁ ਸੀਰੀਅਸ ਤੁਸੀਂ ਲਿਆ। ਚਲੋ ਮੈਂ ਕਿਹਾ ਜੀ ਮੁੱਦਾ ਆਏ, ਕਹਿੰਦਾ ਹੱਲ ਨਹੀਂ ਹੋ ਸਕਦਾ, ਮੇਰੇ ਹੱਥ 'ਚ ਨਹੀਂ ਹੈਗਾ। ਸਟੂਡੈਂਟ ਨੇ ਇੱਕ ਨੇ ਨਾਲ ਦੇ ਨੇ ਕਹਿਤਾ ਵੀ ਜਿਹਦੇ ਹੱਥ 'ਚ ਹੈ ਫਿਰ ਉਹ ਕੁਰਸੀ ਤੇ ਆ, ਜੇ ਤੁਸੀਂ ਛੱਡ ਦਿਓ। ਕਹਿੰਦਾ ਤੈਨੂੰ ਕੱਢਾਂ ਕਾਲਜ ਤੋਂ ਪਹਿਲਾਂ। ਮਤਲਬ ਤੁਸੀਂ ਵੀ ਉਹ ਜਿਹਾ ਬਿਹੇਵੀਅਰ, ਮਤਲਬ ਅਕੈਡਮਿਕ ਅਦਾਰੇ 'ਚ ਅਕੈਡਮਿਕ ਬਿਹੇਵੀਅਰ ਤਾਂ ਰੱਖੋ ਨਾ। ਜਵਾਕ ਰੂਡ ਹੋ ਸਕਦਾ ਕਿਉਂਕਿ ਉਹ ਜਵਾਕ ਹੈ, ਉਹ ਸਿੱਖਣ ਆਇਆ ਹੈ, ਤੇ ਉਹਦੇ ਤਲਖ ਵੀ ਹੋ ਸਕਦੀ ਹੈ ਬੋਲੀ 'ਚ, ਉਹਦੇ ਕਈ ਵਾਰੀ ਸ਼ਬਦ ਵੀ ਗਲਤ ਹੋ ਸਕਦੇ ਨੇ। ਕਿਉਂ? ਕਿਉਂਕਿ ਉਹ ਦਿੱਕਤ 'ਚ ਹੈ, ਉਹ ਪਰੇਸ਼ਾਨੀ 'ਚ ਹੈ, ਉਹ ਮਾਨਸਿਕ ਤੌਰ ਤੇ ਪਰੇਸ਼ਾਨ। ਪਰ ਤੁਹਾਡੇ ਸ਼ਬਦ ਨਹੀਂ ਸਹੀ ਗਲਤ ਹੋਣੇ ਚਾਹੀਦੇ, ਤੁਹਾਨੂੰ ਅਕਲ ਹੋਣੀ ਚਾਹੀਦੀ ਉੱਥੇ ਡੀਲ ਕਿਵੇਂ ਕਰਨਾ। ਤੁਸੀਂ ਡੀਲ ਹੀ ਨਹੀਂ ਕਰ ਰਹੇ।
ਸਰ, ਤੁਹਾਡਾ ਨਾਮ ਤੇ ਡੈਜ਼ਿਗਨੇਸ਼ਨ ਕੀ ਹੈ?
ਮੈਂ ਅੰਮ੍ਰਿਤ ਸਮਰਾ ਜੀ, ਰਜਿਸਟਰਾਰ ਹਾਂ ਤੇ ਪੇਪਰ ਅੱਜ ਹੈਗਾ ਬੱਚਿਆਂ ਦਾ, ਸਾਰੇ ਪੰਜਾਬ ਤੋਂ ਬੱਚਿਆਂ ਨੇ ਆਉਣਾ ਤੇ ਇਹਨਾਂ ਵਿਦਿਆਰਥੀਆਂ ਨੇ ਗੇਟ ਬੰਦ ਕਰ ਲਿਆ ਤੇ ਉਹਨਾਂ ਨੂੰ ਪਰੇਸ਼ਾਨ ਹੋ ਹੋਈ ਹੋਣੀ ਆ, ਤੁਹਾਨੂੰ ਪਤਾ ਜੀ, ਤੁਸੀਂ ਵੀ ਖੜੇ ਹੀ ਹੋ।
ਜੀ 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 ਜੀ। ਪਰੇਸ਼ਾਨ ਪਰੇਸ਼ਾਨੀ ਹੋਈ ਸਰ। ਗੇਟ ਕਿਉਂ ਬੰਦ ਕੀਤਾ?
ਗੇਟ ਬੰਦ ਕਰਨ ਦੇ ਕਾਰਨ ਕੀ ਨੇ ਜੀ?
ਕਾਰਨ?
ਇਹ ਤਾਂ ਹੁਣ ਇਹਨਾਂ ਨੇ ਕਿਹਾ ਵੀ ਵੀ ਕੱਲ ਦਾ ਇਹਨਾਂ ਦਾ ਜਿਹੜਾ ਇਸ਼ੂ ਸੀਗਾ ਵੀ ਸੱਤ- ਕੋਈ ਐਗਜ਼ਾਮ ਪੇਪਰ ਦਾ ਸੱਤਰ ਨੰਬਰ ਦਾ ਪੇਪਰ ਸੀਗਾ ਤੇ ਸੱਠ ਚੋਂ ਨੰਬਰ ਲਾ ਕੇ ਭੇਜਤੇ, ਠੀਕ ਹੈ, ਉਹਦੇ ਕਰਕੇ ਬੱਚੇ ਫੇਲ ਹੋ ਗਏ।
ਜੀ ਜੀ ਜੀ
ਠੀਕ ਹੈ ਜੀ।
ਉਹ ਜਿਹੜਾ ਹੈਗਾ, ਚਲੋ ਅਮ ਸਾਡੇ ਵਾਈਸ ਪ੍ਰਿੰਸੀਪਲ ਮੈਡਮ ਨੇ ਰੋਮੀ ਗਰਗ, ਉਹਨਾਂ ਨੇ ਇਹਨਾਂ ਦੀ ਗੱਲ ਮੰਨਦਿਆਂ ਹੋਇਆਂ ਆਪਣੇ ਆਪਣੀ ਜੇਬ ਦੇ ਵਿੱਚੋਂ ਮੈਡਮ ਨੇ ਪੈਸੇ ਭਰਤੇ, ਛਪੰਜਾ ਸੌ ਰੁਪਏ ਕਰਿਆ ਬਣਦਾ ਸੀਗਾ ਇਹਨਾਂ ਦਾ ਰਿਵੈਲੂਏਸ਼ਨ ਤੇ ਰਿਵੈਲੂਏਸ਼ਨ ਤੇ ਇੱਕ ਉਹ ਰੀਪੇਅਰ ਦਾ, ਉਹ ਮੈਡਮ ਨੇ ਕੋਲੋਂ ਭਰਤੇ।
ਜੀ ਜੀ ਸਰ, ਉਹ ਕਾ- ਜੀ ਉਹ ਸਰ ਕਿਉਂ ਭਰੇ? ਉਹਨਾਂ ਦਾ ਕੀ ਇੰਟਰਸਟ ਸੀ?
ਉਹਨਾਂ ਦਾ ਕੀ?
ਇਹਨਾਂ ਨੇ ਵੀ ਮਜਬੂਰ ਕੀਤਾ ਨਾ, ਧਰਨੇ ਤੇ ਬੈਠੇ ਸੀ ਇਹ।
ਨਹੀਂ ਨਹੀਂ ਸਰ, ਨਹੀਂ ਨਹੀਂ, ਧਰਨਾ ਬ- ਕੋਈ ਟੀਚਰ ਨੂੰ ਬਲੈਕਮੇਲ ਕਰਕੇ ਤਾਂ ਕਰ ਨਹੀਂ ਸਕਦਾ।
ਸਰ ਗੱਲ ਤਾਂ ਸੁਣ,
ਬਲੈਕਮੇਲ ਬੱਚੇ ਕਰ ਰਹੇ ਨੇ ਨਾ, ਟੀਚਰ ਨੇ ਕਿਉਂ ਗੱਲ ਮੰਨੀ ਉਹਨਾਂ ਦੀ?
ਬੱਚੇ ਕਰ ਰਹੇ ਨੇ, ਤੁਸੀਂ ਐਂ ਕਹਿ ਰਹੇ ਹੋ।
ਟੀਚਰ ਵਾਈਸ ਪ੍ਰਿੰਸੀਪਲ ਦੀ ਗੱਲ ਕਰ ਰਿਹਾ ਜੀ ਮੈਂ, ਸੁਣ ਸੁਣ ਲਓ ਨਾ ਪੂਰੀ ਗੱਲ
ਸਰ, ਮੈਂ ਮੈਂ ਵਾਈਸ ਜੀ ਜੀ
ਠੀਕ ਹੈ ਜੀ, ਬੋਲੋ ਬੋਲੋ।
ਵੀ ਚਲੋ ਬੱਚੇ ਦਾ ਨੁਕਸਾਨ ਨਾ ਹੋਵੇ ਕਿਸੇ ਦਾ, ਕਿਉਂਕਿ ਕੱਲ ਲਾਸਟ ਡੇਟ ਸੀ, ਠੀਕ ਹੈ, ਉਹਦਾ ਫੈਸਲੇ ਪ੍ਰਿੰਸੀਪਲ ਸਾਹਿਬ ਜਦੋਂ ਆਉਣਗੇ ਉਦੋਂ ਬਾਅਦ ਚ ਹੋਏਗਾ ਨਾ, ਠੀਕ ਹੈ, ਕੀ ਕਰਨਾ ਕੀ ਨਹੀਂ ਕਰਨਾ।
ਜੀ ਵੀ ਹੋ ਜਾਏਗਾ। ਜੀ ਜੀ ਜੀ
ਪਰ ਇੱਕ ਵੇਲੇ ਨੁਕਸਾਨ ਨਾ ਹੋਵੇ ਬੱਚੇ ਦਾ। ਜੇਕਰ ਇਹ ਸੱਚਾਈ ਹੈ ਵੀ ਬਾਕੀ ਸੱਤਰ ਨੰਬਰ ਦਾ ਪੇਪਰ ਹੈ ਤੇ ਸੱਠ ਨੰਬਰ ਦੇ ਵਿੱਚੋਂ ਲੱਗ ਗਏ, ਸੱਠ ਦੇ ਵਿੱਚੋਂ ਲੱਗ ਗਏ ਨੰਬਰ, ਤਾਂ ਉਹ ਤਾਂ ਫਿਰ ਉਹ ਗਲਤ ਹੋ ਗਿਆ ਨਾ, ਠੀਕ ਹੈ।
ਜੀ ਜੀ।
ਸਰ, ਇੱਕ ਰਿਕਾਰਡਿੰਗ ਆਈ ਹੈ ਕਿ ਸ਼ਬਦ ਵਰਤੇ ਗਏ ਨੇ ਤੇ ਪੈਸੇ ਲਏ ਗਏ ਸੀ।
ਸਰ ਇੱਕ ਮਿੰਟ, ਪਹਿਲਾਂ ਆਪਾਂ ਆਹ ਡਿਸਕਸ ਕਰ ਲਈਏ, ਪਹਿਲਾਂ ਆਪਾਂ ਆਹ ਹੀ ਡਿਸਕਸ ਕਰ ਲਈਏ।
ਸਰ, ਅਗਲਾ ਅਗਲਾ ਸਵਾਲ ਕਰ।
ਨਹੀਂ ਸਰ ਇੱਕ ਇੱਕ ਮਿੰਟ, ਅਜੇ ਕਲੀਅਰ ਨਹੀਂ ਹੋਇਆ ਇਹ।
ਹਾਂਜੀ,
ਠੀਕ ਹੈ ਜੀ।
ਉਹ ਬੀਇੰਗ ਰਜਿਸਟਰਾਰ ਇਹਨਾਂ ਨੇ ਤਾਂ ਦਿੱਤਾ ਨਹੀਂ ਸਾਨੂੰ ਕੁਐਸਚਨ ਪੇਪਰ, ਉਹ ਅਸੀਂ ਚਲੋ ਬੀਇੰਗ ਰਜਿਸਟਰਾਰ ਅਸੀਂ ਯੂਨੀਵਰਸਿਟੀ ਤੋਂ ਕਢਵਾ ਲਿਆ।
ਜੀ
ਉਹ ਪੇਪਰ ਹੀ ਸੱਠ ਨੰਬਰ ਦਾ ਸੀ, ਉਹ
ਜੀ, ਠੀਕ ਹੈ ਜੀ।
ਤੇ ਜਿਹੜੇ ਪਾਸ
ਪੇਪਰ ਹੀ ਸੱਠ ਨੰਬਰ ਦਾ,
ਯਾਰ, ਤੁਸੀਂ ਕਿਉਂ ਬੋਲਦੇ ਹੋ?
ਕਰਾਉਣ ਨੂੰ ਕਿਹਾ ਗਿਆ?
ਸੱਠ ਨੰਬਰ ਦਾ ਹੀ ਪੇਪਰ ਨਿਕਲਿਆ ਉਹ।
ਇਹਨਾਂ ਨੂੰ ਮੌਕਾ ਸਰ ਨੂੰ ਦਿਓ ਨਾ।
ਉਹ ਪੇਪਰ ਸੱਠ ਨੰਬਰ ਦਾ ਹੀ ਨਿਕਲਿਆ ਜੀ।
ਜੀ, ਉਹ ਚਲੋ ਪਾਸ ਹੋ ਗਈ।
ਪਰ ਚਲੋ। ਨਹੀਂ ਨਹੀਂ ਨਹੀਂ, ਉਹ ਨੰਬਰ ਸਹੀ ਜੋ ਵੀ ਜਿੱਦਾਂ ਹੀ ਹੈ, ਉਹ ਸੱਠ ਨੰਬਰ ਚੋਂ ਹੀ ਵੈਲਿਊਏਸ਼ਨ ਹੋਈ, ਪੇਪਰ ਸੱਠ ਨੰਬਰ ਦਾ ਆਇਆ ਸੀ। ਇਹ ਕਹਿ ਰਹੇ ਸੀ ਸੱਤਰ ਨੰਬਰ ਦਾ।
ਹਾਂ, ਉਹਨੂੰ ਲੈ ਕੇ ਮੁੱਦਾ ਬਣਾ ਰਹੇ ਸੀ।
ਉਹ ਮੁੱਦਾ ਬਣਾਇਆ ਸੀ, ਉਹ ਰੋਲ ਹੋ ਗਿਆ।
ਜੀ, ਤੇ ਸਮਰਾ ਸਾਹਿਬ, ਜਿਹੜੀ ਉਹ ਰਿਕਾਰਡਿੰਗ ਆਈ ਹੈ, ਤਿੰਨ ਰਿਕਾਰਡਿੰਗਾਂ ਨੇ ਜਿਹ 'ਚੋਂ ਪੈਸੇ ਮੰਗ ਰਹੀ ਹੈ ਟੀਚਰ ਵਿਚੋਲਾ ਬਣ ਕੇ, ਤੇ ਇੱਕੋ ਜਾਤੀ ਸੂਚਕ ਸ਼ਬਦ ਕਹਿ ਰਹੀ ਹੈ ਜਿਹੜੀ ਭਾਰਤੀ ਸੰਵਿਧਾਨ ਦੇ ਅਨੁਸਾਰ ਉਹ 'ਚ ਸਜ਼ਾ ਬਣਦੀ ਹੈ, ਉਹਨੂੰ ਲੈ ਕੇ ਤੁਸੀਂ ਕੀ ਕਰਦੇ?
ਹਾਂਜੀ। ਇਹ ਤਾਂ ਹੁਣ- ਮੈਂ ਤਾਂ ਜੀ ਮੈਂ ਤਾਂ ਆਪ ਐਸੀ ਹਾਂ, ਮੈਂ ਤਾਂ ਮੈਂ ਤਾਂ ਮਾਈਂਡ ਕਰੂੰਗਾ ਹੀ ਕਰੂੰਗਾ, ਪਰ ਮੈਨੂੰ ਮੈਨੂੰ ਆਫੀਸ਼ੀਅਲੀ ਸਾਡੇ ਮੇਰੇ ਕੋਲ ਰਿਕਾਰਡ ਤਾਂ ਹੈ ਨਹੀਂ।
ਮੈਂ ਭੇਜ
ਠੀਕ ਹੈ, ਹਾਂ, ਫਿਰ ਨੈਚੁਰਲੀ ਹੈ ਤੂੰ ਉਹ ਉੱਥੇ
ਫਿਰ sir, as a as a rule, as a register ਐਕਸ਼ਨ ਕਰੋਗੇ?
ਜਿਹੜਾ ਐਕਸ਼ਨ ਬਣਦਾ। ਨਹੀਂ, ਰਜਿਸਟਰਾਰ ਤਾਂ ਮੇਰਾ ਕੰਮ ਹੈ ਐਗਜ਼ਾਮ ਕਰਾਉਣਾ।
ਜੀ
ਠੀਕ ਹੈ, ਐਚ ਐਸ ਇੰਚਾਰਜ ਵੀ ਹਾਂ ਮੈਂ, ਠੀਕ ਹੈ। ਪਰ ਜਦੋਂ ਦੀਆਂ ਗੱਲਾਂ ਇਹ ਕਰ ਰਹੇ ਆ, ਉਦੋਂ ਮੇਰੇ ਖਿਆਲ 'ਚ ਮੈਂ ਜ਼ਿਆਦਾ ਇਲੈਕਸ਼ਨ ਡਿਊਟੀ ਤੇ ਹੋਊਂਗਾ। ਇੱਕ ਮੇਰਾ ਐਕਸੀਡੈਂਟ ਹੋ ਗਿਆ ਸੀ, ਆ ਦੇਖੋ, ਤੁਸੀਂ ਦੇਖ ਸਕਦੇ ਹੋ।
ਠੀਕ ਹੈ, ਠੀਕ ਹੈ।
ਆਹ ਬੈਲਟ ਲੱਗੀ ਹੋਈ ਹੈ ਅਜੇ ਵੀ।
ਜੀ ਜੀ ਸਰ, ਬਿਲਕੁਲ ਬਿਲਕੁਲ ਮੰਨ ਗਏ।
ਮੈਂ ਹੈ ਨਹੀਂ ਸੀ ਠੀਕ ਹੈ, ਮੈਨੂੰ ਉਹਨਾਂ ਵੇਲਣ ਦਾ ਨਹੀਂ ਪਤਾ ਹੈ ਵੀ ਉਹਨਾਂ ਮਹੀਨੇ 'ਚ ਕੀ ਹੋਇਆ।
ਜੀ। ਤੁਸੀਂ ਸਾਰਾ ਨੋਟਿਸ ਲੈ ਕੇ ਕਾਰਵਾਈ ਨੂੰ ਕਹੋਗੇ ਕਿ ਜੇ
ਨਹੀਂ, ਉਹ ਤਾਂ ਕਾਰਵਾਈ ਬਣੂਗੀ, ਜਿਹੜੀ ਬਣੂਗੀ ਹੋਏ ਹੋਏਗੀ ਉਹ ਹੋਏਗੀ, ਪਰ ਉਹਦੇ ਵਾਸਤੇ ਪ੍ਰੋਸੈਸ ਹੁੰਦੀ।
ਜੀ,
ਹੁਣ ਇੱਕ ਫੋਰ ਐਗਜ਼ਾਮਪਲ ਕੋਈ ਮਰਡਰ ਵੀ ਹੋ ਜਾਂਦਾ, ਚੱਕ ਕੇ ਸਿੱਧੇ ਤੇ ਨਹੀਂ ਆਪਾਂ ਤੇ ਫਾਂਸੀ ਟੰਗ ਦਿੰਦੇ ਕਿਸੇ ਨੂੰ। ਕੋਈ ਪ੍ਰੋਸੈਸ ਹੁੰਦੀ, ਟ੍ਰਾਇਲ ਹੁੰਦੀ ਹੈ, ਹੁੰਦੀ ਹੈ ਕਿ ਨਹੀਂ, ਦੱਸੋ?
ਜੀ ਜੀ।
ਠੀਕ ਹੈ, ਹੁਣ ਇੱਥੇ ਇੱਕ ਹੋਰ ਇਸ਼ੂ ਹੈ ਜਿਹੜਾ ਉਹ ਚਲੋ
ਯਾਨੀ ਕਿ ਮਰਡਰ ਹੋਇਆ ਹੈ, ਇੰਨੀ ਗੱਲ ਹੋਈ ਹੈ।
ਨਹੀਂ, ਉਹ ਤੁਸੀਂ ਕਹਿ ਰਹੇ ਹੋ ਜਾਂ ਉਹਨਾਂ ਉਹਨਾਂ- ਉਹ ਕਹਿ ਰਹੇ ਆ।
ਮੂੰਹ ਚੋਂ ਤੁਹਾਡੇ ਨਿਕਲੇ।
ਸਰ, ਮੈਂ ਇਹ ਕਹਿ ਰਿਹਾ ਵੀ ਇਹ ਵੀ ਹੋ ਜਾਏ ਤਾਂ ਵੀ ਜੱਜ ਸਿੱਧੇ ਫਾਂਸੀ ਤੇ ਨਹੀਂ ਦੇ ਦਿੰਦੇ ਜੱਜ ਸਾਹਿਬ।
ਯਾਨੀ ਕਿ ਆਪਾਂ ਕਾਰਵਾਈ ਕਰਾਂਗੇ, ਜਾਂਚ ਕਰਾਂਗੇ, ਜਿਹੜਾ ਦੋਸ਼ੀ ਹੋਏਗਾ ਉਹਦੇ ਖਿਲਾਫ ਸਜ਼ਾ ਆਪਾਂ ਕਾਰਵਾਈ
ਹਾਂ। ਜਾਂਚ ਹੋਏਗੀ। ਉਹ ਤਾਂ ਬਣੇਗਾ ਜੀ, ਉਹ ਤਾਂ ਬਣੇਗਾ, ਉਹ ਹੋਏਗਾ ਵੀ।
ਵਿਦਿਆਰਥੀਆਂ ਦੇ ਵੱਲੋਂ ਕਿਹਾ ਜਾ ਰਿਹਾ ਵੀ ਮੀਡੀਆ ਦੇ ਆਉਣ ਦੇ ਉੱਤੇ ਤੁਸੀਂ ਆ ਕੇ ਗੱਲ ਕਰਨ ਦੇ ਵਾਸਤੇ ਇੱਥੇ ਆਏ ਹੋ, ਉਸ ਤੋਂ ਪਹਿਲਾਂ ਕੋਈ ਵੀ ਨਹੀਂ ਆਇਆ।
ਨਹੀਂ, ਨਹੀਂ, ਮੈਂ- ਨਹੀਂ ਨਹੀਂ ਨਹੀਂ, ਇਹ ਜੀ ਗੱਲ ਨਹੀਂ। ਮੈਂ ਜੀ ਕਲਾਸਾਂ ਵੀ ਲੈਣੀਆਂ, ਠੀਕ ਹੈ, ਤੇ ਮੈਂ ਬਰਸਰ ਵੀ ਹਾਂ ਮੈਂ ਤਾਂ ਹੁਣ ਤੇ ਇੱਥੇ ਆ- ਆ- ਇਹਨਾਂ ਨੂੰ ਸਾਰਿਆਂ ਨੂੰ ਬੁਲਾ ਕੇ, ਦਫ਼ਤਰ ਵਾਲਿਆਂ ਨੂੰ ਬੁਲਾ ਕੇ, ਰਜਿਸਟਰ ਆਫਿਸ, ਮੈਨੂੰ ਜਦੋਂ ਕੰਪਲੇਂਟ ਆਈ ਹੈ ਕਿ ਜੀ ਬੱਚੇ ਨੂੰ ਇਸ਼ੂ ਆ ਰਿਹਾ, ਮੈਂ ਤਾਂ ਆਇਆ।
ਜੀ।
ਬਿਲਕੁਲ
ਠੀਕ ਹੈ, ਉਹ ਮੇਰਾ ਫਰਜ਼ ਹੀ ਬਣਦਾ।
Thank you sir, thank you.
Hello, ਬਾਰਾਂ ਬਾਰਾਂ ਲੱਗੀ ਹੋਈ ਆ ਰਾਜੇ ਸਾਰੇ ਚਾਰਾਂ ਚੋਂ।
ਅੱਛਾ, ਬਾਰਾਂ ਬਾਰਾਂ ਦੇ ਉਹ ਕਿੰਨੇ ਦੇ ਹੁੰਦੇ ਨੇ?
ਪੰਦਰਾਂ ਚੋਂ ਗਈ ਆ ਤੁਹਾਡੀ ਐਤਕੀ।
ਫਿਰ ਤਾਂ ਠੀਕ ਨੇ ਹਨਾ ਅਸੈਸਮੈਂਟ ਤਾਂ।
ਹਾਂ, ਚਾਰਾਂ ਚੋਂ ਬਾਰਾਂ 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 ਬਾਰਾਂ।
ਫਿਰ ਤਾਂ ਠੀਕ ਹੈ।
ਫਿਰ ਤਾਂ ਬਹੁਤ ਠੀਕ ਲੱਗੀ ਹੋਈ ਆ, ਬਾਕੀਆਂ ਦੇ ਤਾਂ ਨੌ ਨੌ ਦਸ ਦਸ।
ਅੱਛਾ ਜੀ, ਫਿਰ ਮੈਮ ਉਹ ਮੇਰੇ ਮੈਂ ਐਵੇਂ ਗੱਲ ਕਰਦੇ ਕਰਦੇ, ਉਹ ਤਾਂ ਮੇਰੀ ਸਹੇਲੀ ਦਾ ਫੋਨ ਆਇਆ ਸੀ ਮੈਨੂੰ ਹੁਣ, ਤੇ ਕਹਿੰਦੀ ਤੇਰੇ ਭਾਈ ਨੂੰ ਕਹਿ ਦੇ। ਉਹ ਮੈਂ ਆਪਦੇ ਭਾਈ ਨੂੰ ਕੀ ਕਹਿਦਾ, ਮੈਂ ਤਾਂ ਆਪ ਫੇਲ ਹੋਊਂਗੀ। ਕਹਿੰਦੀ ਠੀਕ ਹੈ।
ਕੀ?
ਉਹ ਕਹਿੰਦੀ, ਮੈਂ ਕਿਹਾ ਮੈਂ ਤਾਂ ਆਪੇ ਫੇਲ ਹੋਊਂਗੀ ਇੱਕ ਅੱਧੇ ਚੋਂ, ਉਹਨੂੰ ਕੀ ਕਹਿਦਾ, ਉਹਦੇ ਕੋਲ ਕਿਹੜਾ, ਮੈਂ ਕਿਹਾ ਯੂਨੀਵਰਸਿਟੀ 'ਚ ਪੇਪਰ ਚੈੱਕ ਹੁੰਦੇ ਨੇ। ਕਹਿੰਦੀ ਠੀਕ ਹੈ।
ਉਹ ਨਾਲੇ ਉਹ ਕੀ ਕਰੂ ਰਾਜੇ, ਜੇ ਤਾਂ ਆਪਣੇ ਡਿਪਾਰਟਮੈਂਟ ਦਾ ਹੋਵੇ ਤਾਂ ਆ। ਉਹ ਯੋਗਾ ਦਾ, ਉਹ ਤਾਂ ਇੱਕ ਕਾਲਜ ਆ ਆਪਣੇ ਚ, ਉਹ ਕੁਝ ਵੀ ਨਹੀਂ ਕਰ ਸਕਦਾ।
ਪਰ ਮੈਮ ਫਿਰ ਜੇ ਉਹਦਾ ਵੀ ਕਰਾ ਦਈਏ ਆਪਾਂ, ਉਹ ਵੀ ਕਰ ਦੂਗੀ ਇਹ ਕੁਛ ਤਾਂ।
ਰਜੇ ਨਾ ਆਪਾਂ ਨੂੰ ਕਾਨੂੰਨ ਕੌਣ ਕੀ ਕਿਹੜੀ ਕਲਾਸ ਦੀ ਆ?
ਮੇਰੇ ਨਾਲੇ ਪੜ੍ਹਦੀ ਆ, ਮੇਰੀ ਉਹ ਸਹੇਲੀ ਆ।
ਆਪਣੇ ਉਹ ਚ
ਹਾਂ, ਉਹਨੂੰ ਮੈਂ ਨਾਮ ਨੂਮ ਤਾਂ ਨੀ- ਕੋਈ ਗੱਲ ਨਹੀਂ ਕਰੀ ਮੈਂ, ਤੂੰ ਜਿਵੇਂ ਤੁਹਾਨੇ ਕਿਹਾ ਤੇ ਵੀ ਕਿਸੇ ਲਵੇ ਗੱਲ ਨਾ ਕਰੀ, ਮੈਂ ਗੱਲ ਗੁੱਲ ਨਹੀਂ ਕੋਈ ਕਰੀ ਹੈਗੀ ਉਹਦੇ ਲਵੇ।
ਕੱਲ ਨੂੰ ਰਜੇ ਦਾ ਪੇਪਰ ਨਾ ਕਲੀਅਰ ਹੋਵੇ, ਆਪਾਂ ਵੈਸੇ ਭਰਾ ਦੀ ਆਪਣੇ ਸਿਰ ਕੰਮ ਆ ਨਾ ਰਿਸਕ।
ਇਹ ਤਾਂ ਗੱਲ ਸਹੀ ਹੈ ਤੁਹਾਡੀ।
ਹਨਾ, ਅਗਲਾ ਆਪਾਂ ਨੂੰ ਕਹੂਗਾ ਤੁਹਾਨੇ ਖਾ ਲਈ, ਵਾਧੂ ਦਾ ਕਲੰਕ।
ਸਹੀ ਗੱਲ ਹੈ।
ਹੋਰ ਉਵੇਂ ਕਿਸੇ ਦਾ ਸਿਰ ਨਾਲੇ ਵਾਧੂ ਦੇ ਅਗਲੇ ਤੋਂ ਗਾਲਾਂ ਖਾਵਾਂਗੇ।
ਹੋਰ ਨਾਲੇ- ਸਹੀ ਗੱਲ ਹੈ ਤਾਂ ਤੁਹਾਡੀ।
ਹੁਣ ਮੈਂ ਸਰ ਕਹੂਗਾ ਹੁਣ ਅੱਗੇ ਤੋਂ ਅੱਗੇ। ਉਹ ਮੈਨੂੰ ਰੋਲ ਨੰਬਰ ਦੱਸ ਉਹਦਾ, ਫਿਰ ਗੱਲਾਂ ਗੱਲਾਂ 'ਚ ਪੁੱਛ ਲੂੰਗੀ ਵੀ।
ਉਹਦਾ ਰੋਲ ਨੰਬਰ ਮੈਂ ਉਹ ਤੋਂ ਪੁੱਛ ਕੇ ਦੱਸਦੀ ਹਾਂ ਤੁਹਾਨੂੰ। ਉਹ ਕਹਿੰਦੀ ਹੁੰਦੀ ਆ- ਹਾਂ, WhatsApp ਕਰ ਦੂੰਗੀ ਉਹਦਾ ਰੋਲ ਨੰਬਰ, ਜੇ ਉਹਦਾ ਵੀ ਬਣਦਾ ਹੋਇਆ ਉਹਦਾ ਵੀ ਕਰਾ ਦਿਓ ਪਲੀਜ਼।
ਹਾਂ, ਮੈਨੂੰ WhatsApp।
ਉਹ ਵੀ ਵਧੀਆ ਸਿਆਣੀ ਆ ਕੁੜੀ ਤਾਂ।
ਹਾਂ, ਚੱਲ ਦੇਖਦੇ ਹਾਂ। ਮੈਨੂੰ ਦੱਸ ਜੇ ਹੋਈ ਉਹਦੇ ਪ੍ਰਭ ਸੱਤ ਅੱਠ ਨੌ ਦਸ, ਫਿਰ ਆਪਾਂ ਕੀ ਕਰਾਂਗੇ?
ਦੱਸ ਦੂੰ। ਉਹਦਾ ਰੋਲ ਨੰਬਰ ਆਉਂਦਾ ਕਾਮਿਆਂ ਤੋਂ ਬਾਅਦ ਹੀ।
ਗੀਤਾ।
ਗੀਤਾ, ਹਾਂ।
ਉਹ ਤਾਂ ਸ਼ਾਇਦ ਹੀ ਪਾਸ ਹੋਵੇ।
ਕਰ ਉਹਨੂੰ ਵੀ ਕਰਾ ਦਿਓ, ਕੋਈ ਗੱਲ ਨਹੀਂ।
ਜਿਹਦੀ ਮੰਮੀ ਬਿਮਾਰ ਆ?
ਹਾਂ।
ਮੈਂ ਸਮਝ ਗਈ, ਹਾਂ।
ਹਾਂ।
ਹਮ। ਉਹ ਤਾਂ ਮੈਨੂੰ ਲੱਗਦਾ ਕੁਛ ਲਿਖਿਆ ਹੀ ਨਹੀਂ ਉਹਨਾਂ ਤੇ, ਦੱਸਿਆ ਵੀ ਨਹੀਂ ਉਦੋਂ ਰਾਜੇ। ਉਹਨਾਂ ਨੂੰ ਤਾਂ ਐ ਵੀ ਨਹੀਂ ਪਤਾ ਵੀ ਮਾਸ ਮੀਡੀਆ ਕੀ ਹੁੰਦਾ। ਇੰਨਾ ਕੁ ਤਾਂ ਆਪਾਂ ਨੂੰ ਪਤਾ ਹੀ ਆ ਵੀ ਮੀਡੀਆ ਕੀ ਹੁੰਦਾ।
ਹੂੰ।
ਹੁਣ ਤੇ ਜੇ ਤੂੰ ਨਾ ਵੀ ਪੜ੍ਹਦੀ ਹੋਵੇਂ, ਫੇਰ ਵੀ ਤੈਨੂੰ ਪਤਾ ਹੀ ਆ ਵੀ ਮੀਡੀਆ ਕੀ ਆ।
ਹਾਂਜੀ ਹਾਂਜੀ ਇਹ
ਹੁਣ ਤਾਂ ਐ ਵੀ ਨਹੀਂ ਪਤਾ ਵੀ ਮੀਡੀਆ ਕੀ ਹੁੰਦਾ।
ਅੱਛਾ।
ਉਹ ਪੇਪਰ 'ਚ ਕੀ ਲਿਖ ਕੇ ਆਈ ਹੋਊਗੀ?
ਜੇ ਹੁੰਦਾ ਹੋਇਆ ਮੈਮ ਕਰਾ ਦਿਓ, ਕਿਉਂ ਸਾਲ ਮੇਰੇ ਨਾਲ ਹੀ ਆ।
ਉਹ ਪੈਸੇ ਕਿੱਥੋਂ ਭਰੂਗੀ ਰਾਜੇ?
ਜਿੱਥੋਂ ਮੈਂ ਭਰੂੰਗੀ ਉੱਥੇ ਹੀ ਉਹ ਭਰੂਗੀ।
ਤੂੰ ਭਰੇਂਗੀ ਉਹਦੇ?
ਨਾ, ਮੈਂ ਤਾਂ ਨਹੀਂ ਭਰਦੀ, ਆਪਦੇ ਆਪਦੇ ਭਰਾਂਗੇ ਪੈਸੇ ਤਾਂ। ਐ ਮੈਂ ਕਿਹੜਾ ਹੀ ਉਹਨਾਂ ਦੀ ਕੁੜੀਆਂ ਕਿਸੇ ਦੀ ਵੀ ਡਾਕਾ ਮਾਰ ਕੇ ਲਿਆਉਂਗੀ।
ਰਾਜੇ ਆਏਂ ਆ, ਡਰ ਵੀ ਲੱਗਦਾ ਨਾ। ਹੁਣ ਦੇਖ, ਮੈਨੂੰ ਤਾਂ ਤੇਰਾ ਵੀ ਉਹ ਹੁੰਦਾ ਵੀ ਕੱਲ ਨੂੰ ਹਨਾ ਬੱਚੇ ਦੇ ਮਨ ਚ ਆਏ ਨਾ ਜਾਵੇ ਪਤਾ ਨੀ ਮੈਡਮ ਨੇ ਵੀ ਹਨਾ, ਜਿੰਨਾ ਚਿਰ ਹੁਣ ਰਿਜ਼ਲਟ ਨਹੀਂ ਆਊਗਾ, ਮੈਨੂੰ ਤੇਰਾ ਡਰ ਰਹੂਗਾ ਦੇਖ।
ਹੂੰ।
ਹਨਾ, ਬ- ਬ- ਕਿਸੇ ਦੇ ਬੇਈਮਾਨੀ ਦਾ ਰਾਜੇ ਕਿਸੇ ਦਾ ਅੱਜ ਕੱਲ ਕੀ ਪਤਾ ਨਾ ਅਗਲੇ ਦੇ ਮਨ ਚ ਕੀ।
ਸਹੀ ਗੱਲ ਹੈ ਇਹ ਤਾਂ ਜੀ ਤੁਹਾਡੀ।
ਹਨਾ?
ਐ ਐ ਦੱਸੋ ਫਿਰ ਇਹ ਲਿਸਟਾਂ ਕਦੋਂ ਤੱਕ ਜਾਣਗੀਆਂ ਉੱਥੇ?
ਇਹ ਯੂਨੀਵਰਸਿਟੀ ਨੇ ਤਾਂ ਉੱਥੇ ਰਾਜੇ ਨੈਂਸੀ ਜਿਹੜੀ ਮੈਡਮ ਹੈ ਹੈੱਡ ਡਿਪਾਰਟਮੈਂਟ ਚ, ਉਹਨਾਂ ਨੂੰ ਜਮ੍ਹਾਂ ਕਰਾ ਦੇਣਗੇ ਤਾਂ ਚੈੱਕ ਕਰਕੇ।
ਹਾਂ। ਮੇਰਾ ਵੀ ਮੈਨੂੰ ਜੇ ਪਹਿਲੀ ਪਤਾ ਹੁੰਦਾ, ਮੇਰਾ ਤਾਂ ਮਾਮਾ ਉੱਥੇ ਉਹ ਹੈ, ਹੈੱਡ ਹੈ ਯੂਨੀਵਰਸਿਟੀ ਦਾ, ਪਰ ਮੈਂ ਗੱਲ ਨਹੀਂ ਕਰ ਸਕਦੀ ਕਿਸੇ ਲਵੇ।
ਉਹਨਾਂ ਦੀ
ਇਹ ਗੱਲਾਂ ਇਹੋ ਜਿਹੀਆਂ ਕਰਨ ਵਾਲੀਆਂ ਤਾਂ ਹੁੰਦੀਆਂ ਹੀ ਨਹੀਂ, ਹਨਾ ਜੀ। ਅਗਲਾ ਕਹੂਗਾ ਤੂੰ ਪੜ੍ਹ ਹੀ ਲੈਂਦੀ ਪਹਿਲਾਂ।
ਆ ਉਹੀ ਦਾ ਰਿਸ਼ਤੇਦਾਰ ਚ ਆਪਦੀ ਬੇਇੱਜ਼ਤੀ ਕਰਾਉਣਾ।
ਹਾਂ, ਹੁਣ ਮੇਰਾ ਮਾਮਾ ਉੱਥੇ ਦਾ ਆ, ਨੈਂਸੀ ਨੂੰਸੀ ਤਾਂ ਸਾਰੇ ਛੋਟੇ ਨੇ, ਉਹ ਤਾਂ ਉੱਥੇ ਦਾ ਕਾਉਂਸਲਰ ਆ ਪੂਰਾ, ਮਤਲਬ ਹੈੱਡ।
ਹਾਂ ਹਾਂ।
ਤੇ ਉਹ ਮਤਲਬ ਉਹਦੇ ਅੰਡਰ ਹੀ ਹੈ।
ਨਾਲੇ ਰਜੀ, ਮੈਂ ਤੈਨੂੰ ਇੱਕ ਗੱਲ ਕਹਾਂ, ਐਵੇਂ ਦੀਆਂ ਗੱਲਾਂ ਕਿਸੇ ਦੇ ਕਰਨਾ, ਕੱਲ ਨੂੰ ਤੇਰਾ ਵਿਆਹ ਵੀ ਹੋਣਾ ਹਨਾ, ਇਹ ਹੋਣਾ ਹੀ ਹੈ, ਇਹ ਸੱਚਾਈ ਹੈ ਰਾਜੇ ਹਨਾ।
ਹੂੰ। ਹੂੰ।
ਜਿਹੜੀ ਗੱਲਾਂ ਚੋਂ ਮੈਂ ਵੀ ਹੋਈ, ਕੱਲ ਨੂੰ ਭਾਵੇਂ ਤੇਰਾ ਸਕਾ ਮਾਮਾ ਨਾ, ਕੱਲ ਨੂੰ ਉਨੀ ਇੱਕੀ ਹੋ ਜਾਂਦੀ ਆ, ਅਗਲਾ ਨਾ ਮਾਂ ਬਾਪ ਨੂੰ ਜਦੇ ਮਿਹਣਾ ਮਾਰ ਦਿੰਦਾ, ਲੈ ਤੇਰੀ ਉੱਥੇ ਨੰਬਰ ਲਾ ਕੇ ਮੈਂ ਪਾਸ ਕਰਾਈ ਦੀ।
ਹੂੰ।
ਉਸ ਟਾਈਮ ਨਾ ਫਿਰ ਮਾਂ ਬਾਪ ਨੂੰ ਝੁਕਣਾ ਬਹੁਤ ਔਖਾ ਹੋ ਜਾਂਦਾ, ਮਾੜੀ ਜਿਹੀ ਗੱਲ ਪਿੱਛੇ ਝੁਕਾਉਣਾ ਆਪਾਂ ਨੂੰ।
ਹੂੰ।
ਹਨਾ, ਹਾਲੇ ਤੁਸੀਂ ਨਿਆਣੇ ਹੋ, ਤੁਹਾਨੂੰ ਇਹ ਗੱਲਾਂ ਨਹੀਂ। ਹੁਣ ਜਿਉਂ-ਜਿਉਂ ਬੰਦਾ ਹਨਾ ਫੈਮਿਲੀ ਚ ਪੈਂਦਾ, ਜਿਉਂ-ਜਿਉਂ ਅੱਗੇ ਅੱਗੇ ਸਮਾਂ ਬੀਤਦਾ, ਆਪਾਂ ਨੂੰ ਸਮਝ ਆਈ ਪੈਂਦੀ ਆ।
ਹਾਂਜੀ।
ਕੱਲ ਨੂੰ ਭਾਵੇਂ ਸਕਾ ਮਾਮਾ ਕੋਈ ਵੀ ਆ ਰਾਜੇ, ਅਗਲਾ ਮਿਹਣਾ ਦੇ ਹੀ ਦਿੰਦਾ।
ਹੂੰ।
ਫਿਰ ਉਹ ਉੱਥੇ ਨਾ ਮਾਂ ਬਾਪ ਨੂੰ ਝੁਕਾਉਣਾ ਜਾਂ ਮਾੜੀ ਜਿਹੀ ਗੱਲ ਬਹੁਤ ਔਖਾ ਹੋ ਜਾਂਦਾ।
ਹੂੰ। ਇਹ ਤਾਂ ਗੱਲ ਸਹੀ ਹੈ ਜੀ ਤੁਹਾਡੀ।
ਹਾਂ, ਕਿਤੇ ਨਾ ਕਿਤੇ ਅਗਲਾ ਮਿੰਟ ਚ ਮਿਹਣਾ ਦੇ ਦਿੰਦਾ, ਲਾ ਕੇ ਜੇ ਰੱਖ ਦਿੰਦਾ।
ਇਹ ਤਾਂ ਇਹ ਤਾਂ ਮੈਮ ਦੋ ਤਾਂ ਤੁਸੀਂ ਕਰਾ ਦੋਗੇ ਮੇਰੇ, ਹੁਣ ਜਿਹੜੇ ਦੋ ਉਹ ਨੇ ਨੌਰਾ ਮੈਡਮ ਵਾਲੇ, ਉਹ ਔਖੇ ਹੋ ਜਾਣਗੇ ਥੋੜ੍ਹੇ ਜਿਹੇ।
ਹੋਰ ਉਹਨਾਂ ਚ ਲਿਖ ਲਿਖਿਆ ਹੋਇਆ ਕੁਛ ਨਾ?
ਬਥੇਰਾ।
ਬਸ ਫਿਰ ਤਾਂ ਹੋ ਜਾਏਗੀ।
ਫਿਰ ਤਾਂ ਕਰ ਦੂਗੀ ਮੈਡਮ, ਬਸ ਐਂ ਤਾਂ ਚੱਲ ਕੀ ਪਤਾ ਬਾਕੀ।
ਹੁਣ ਮੈਂ ਹੁਣ ਰਾਜੇ ਆਪਾਂ ਗੀਤਾ ਦਾ ਪੰਗਾ ਲੈ ਲਿਆ ਨਾ, ਮੈਨੂੰ ਤਾਂ ਤੇਰਾ ਵੀ ਇਹ ਕਿ ਹੁਣ ਰਿਜ਼ਲਟ ਨਹੀਂ ਆਊਗਾ ਨਾ ਕੱਲ ਨੂੰ, ਕੋਈ ਨਹੀਂ, ਆਪਾਂ ਤਾਂ ਕਹਿੰਦੇ ਆ ਪ੍ਰਮਾਤਮਾ ਕਰੇ ਨਾ, ਕਿੰਨਾ ਨਾ ਔਖਾ ਮੈਨੂੰ ਤਾਂ ਫਿਰ ਮੈਨੂੰ ਔਖਾ ਲੱਗੂਗਾ ਨਾ, ਆ ਬੱਚੇ ਨੂੰ ਲੱਗਦਾ ਪਤਾ ਨੀ ਕਿਤੇ ਮੈਡਮ ਨੇ ਖਾ ਲਈ ਹਨਾ, ਕਿੰਨਾ ਔਖਾ ਲੱਗਦਾ।
ਹਾਂ। ਹਾਂ। ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹੁਣ ਜਿੰਨਾ ਚਿਰ ਰਿਜ਼ਲਟ ਨਹੀਂ ਆਊਗਾ, ਮੈਂ ਤੇਰਾ ਉਹ ਮੈਨੂੰ ਫੇਰ ਵੀ ਡਰ ਰਹੂਗਾ ਹਨਾ ਵੀ ਕਿਤੇ ਉਹੀ ਗੱਲ ਹੈ।
ਸਹੀ ਗੱਲ ਹੈ ਜੀ।
ਹੁਣ ਕਿਸੇ ਦੇ ਮਨ ਦਾ ਆਪਾਂ ਨੂੰ ਕੀ ਪਤਾ ਹਨਾ ਵੀ ਅਗਲਾ ਕੇਰਾਂ ਲਾ ਕੇ ਫੇਰ ਉਹ ਕਰਦੇ ਹਨਾ।
ਹਾਂ, ਕੌਣ। ਹੂੰ।
ਮੈਂ ਕਿਹੜਾ ਉੱਥੇ ਲਿਸਟਾਂ ਚੈੱਕ ਕਰਨ ਜਾਊਂਗੀ ਦੁਬਾਰੇ ਦੁਬਾਰੇ ਰਾਜੇ।
ਫਿਰ ਮੈਮ ਇਹ ਤਾਂ ਤੁਸੀਂ ਪੱਕੀ ਗੱਲ ਕਰੋ, ਫਿਰ ਮੇਰਾ ਫਾਇਦਾ ਕੀ ਹੋਇਆ ਪੈਸੇ?
ਹਾਂ,
ਮੈਂ ਅੱਠ ਦਾ ਦਸ ਦੇ ਦੂੰਗੀ, ਪਰ ਤੁਸੀਂ ਮੇਰੇ ਨਾਲ ਤਾਂ ਨੰਬਰ ਵਧਾ ਦਿਓ ਉਹਨਾਂ ਨੂੰ ਕਹਿ ਕੇ, ਨਾਲੇ ਮੈਮ ਵੀ ਕਰ ਦਿਓ ਥੋੜ੍ਹੇ ਮੋਟੇ ਤਾਂ ਕਰ ਹੀ ਸਕਦੇ ਹੋ ਜੇ ਹੋ ਹੁੰਦੇ ਹੋਣ।
ਚੱਲ ਮੈਂ ਦੇਖਦੀ ਹਾਂ ਗੱਲ ਕਰਕੇ ਰਾਜੇ ਹਨਾ।
ਹਾਂ, ਰਿਸ਼ਤੇਦਾਰੀ ਕੱਢ ਲਓ ਉਹਨਾਂ ਨਾਲ ਕੋਈ।
ਉੱਥੇ ਤਾਂ ਚੂੜੇ ਚਮਾਰ ਹੁੰਦੇ ਨੇ, ਮੈਂ ਉਹਨਾਂ ਨਾਲ ਕੀ ਰਿਸ਼ਤੇਦਾਰੀ ਕਰਦਾ।
ਫਿਰ ਉਹ ਤੁਹਾਨੂੰ ਕਿਵੇਂ ਜਾਣਦੇ ਨੇ?
ਉਧਰ ਯੂਨੀਵਰਸਿਟੀ ਜਿਵੇਂ ਹੁਣ ਇੱਥੇ ਕਾਉਂਸਲਿੰਗ ਮੀਟਿੰਗਾਂ ਹੁੰਦੀਆਂ ਨੇ ਸਾਡੀਆਂ, ਹੁਣ ਆਪਣੇ ਕੋਰਸ ਖੁੱਲਣੇ ਨੇ ਤਾਂ ਵੀ ਅਸੀਂ ਯੂਨੀਵਰਸਿਟੀ ਜਾਂਦੇ ਰਹਿੰਦੇ ਤੇ ਉਹ ਅੱਗੇ ਤੋਂ ਅੱਗੇ ਗਰੁੱਪਾਂ 'ਚ ਉਹ ਜਾਣ ਪਛਾਣ ਹੋ ਜਾਂਦੀ ਆ।
ਹਾਂਜੀ ਹਾਂਜੀ। ਅੱਛਾ। ਅੱਛਾ।
ਹੁਣ ਆਪਣੇ ਰੇਡੀਓ ਦਾ ਰੇਡੀਓ ਦਾ ਜੋਕੀ ਦਾ ਕੋਰਸ ਖੁੱਲਣਾ, ਹੁਣ ਅਸੀਂ ਤਿੰਨ ਚਾਰ ਵਾਰੀ ਮੈਂ ਤੇ ਮੈਡਮ ਮੀਟਿੰਗਾਂ 'ਚ ਜਾ ਕੇ ਆਏ ਹਾਂ, ਉੱਥੇ ਕਾਲਜਾਂ ਦੇ ਨਾਂ ਆਉਂਦੇ ਹੁੰਦੇ ਨੇ, ਉੱਥੇ ਜਾਣ ਪਛਾਣ ਹੋ ਜਾਂਦੀ ਐ ਐਵੇਂ ਅੱਗੇ ਤੋਂ ਅੱਗੇ ਟੀਚਰਾਂ ਨਾਲ।
ਹੂੰ। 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 ਅੱਛਾ ਜੀ। ਅੱਛਾ।
ਹਮ।
ਮੈਮ ਫਿਰ ਕੀ ਕਹਿੰਦੇ ਹੁੰਦੇ ਨੇ, ਫਿਰ ਮੈਂ ਕਦੋਂ ਕਰਾਂ? ਫਿਰ ਹੁਣ ਤਾਂ ਮੇਰੇ ਕੋਲ ਹੈਗੇ ਨੇ ਹੈ ਨਾ, ਫਿਰ ਮੈਂ ਕਦੋਂ ਭੇਜਾਂ?
ਮੈਂ ਬਸ ਹਾਂ, ਆ ਜਾਣਗੇ ਛੇ ਕੁ ਵਜੇ, ਫਿਰ ਮੈਂ ਤੈਨੂੰ ਦੱਸਦੀ ਹਾਂ ਰਾਜੇ।
ਠੀਕ ਹੈ ਜੀ।
ਹਾਂ, ਮੈਂ ਉਹ ਗੀਤਾ ਤਾਂ ਕਿੰਨਾ ਦੇਖੀ, ਜੇ ਜੇ ਦੱਸਣਗੇ ਇੱਕ ਵਾਰੀ ਪੁੱਛ ਲੈਂਦੇ ਆ ਹਨਾ ਨੰਬਰ ਆਪਾਂ ਉਹਦੇ, ਜੇ ਹੋਏ ਉਹ ਨੌ ਦਸ ਫਿਰ ਆਪਾਂ ਨੂੰ ਪਾਸ ਵੀ ਕਿੱਥੋਂ ਕਰਾਵਾਂਗੇ ਰਾਜੇ।
ਗੀਤਾ ਦਾ। ਹਾਂ ਜੀ, ਪੁੱਛ ਲਓ, ਕੋਈ ਗੱਲ ਨਹੀਂ। ਜੇ ਵੱਧ ਹੋਏ ਮੈਮ ਕਰਾ ਦਿਓ ਫਿਰ ਤਾਂ।
ਹਾਂ, ਮੈਂ ਕੀ ਕਹਿੰਦੇ ਹੁੰਦੇ ਨੇ, ਕਿੰਨਾ ਰੋਲ ਨੰਬਰ ਉਹਦਾ?
ਉਹ ਉਹ ਤੋਂ ਬਾਅਦ ਆਈ, ਮੈਨੂੰ ਐ ਨਹੀਂ ਪਤਾ ਹੈਗਾ।
ਹੁਣ ਮੈਨੂੰ ਕਿਹੜਾ ਪਤਾ ਰਾਜੇ ਕਾਮੇ ਦਾ ਯੂਨੀਵਰਸਿਟੀ ਰੋਲ ਨੰਬਰ ਕਿੰਨਾ। ਕਲਾਸ ਤਾਂ ਨੌ ਰੋਲ ਨੰਬਰ ਉਹਦਾ ਮੈਨੂੰ ਪਤਾ।
ਪੁੱਛ ਕੇ ਦੱਸਦਾ ਨਹੀਂ ਮੈਂ ਗੀਤਾ ਤੋਂ ਵੀ ਤੇਰਾ ਰੋਲ ਨੰਬਰ ਕਿੰਨਾ।
ਹਾਂ, ਪੁੱਛ ਕੇ ਮੈਨੂੰ ਮੈਸੇਜ ਕਰ ਦੇ।
ਹਾਂ, ਮੈਸੇਜ ਕਰ ਦਾਂਗੀ ਤੁਹਾਨੂੰ।
ਠੀਕ ਹੈ।
ਠੀਕ ਹੈ ਜੀ। ਮੈਮ ਉਹ 'ਚੋਂ ਵੱਧ ਲਵਾ ਦਿਓ ਪਲੀਜ਼।
ਠੀਕ ਹੈ ਰਾਜੇ।
ਦੋਹਾਂ 'ਚੋਂ ਮੈਮ ਮੈਂ ਦੇਖਿਆ ਤੀ ਸੱਤਰ ਸੱਤਰ ਦਾ ਪੇਪਰ ਸੀ ਹੈ ਨਾ, ਅਤੇ ਸੱਤਰ ਸੱਤਰ 'ਚੋਂ ਤਾਂ ਮੈਮ ਸੱਠ ਦਾ, ਫਿਰ ਤਾਂ ਇੱਕੀ ਬਾਈ ਨੇ ਮੈਮ, ਵੱਧ ਤਾਂ ਲਵਾ ਦਿਓ।
ਹੂੰ, ਸੱਠ ਦਾ ਰਾਜੇ। ਰਾਜੇ ਇੰਨਾ ਕੀ ਕਰਦੇ ਨੇ ਉਹ ਕਹਿਣ ਤੇ, ਆਪਣੀ ਕਿਹੜਾ ਹੁਣ ਉਹਨਾਂ ਨਾਲ ਉਹ ਆ, ਉਹ ਤਾਂ ਮਾੜੀ ਮੋਟੀ ਜਾਣ ਪਛਾਣ ਆ। ਅਗਲਾ ਕਹਿ ਦੂਗਾ ਮੈਂ ਤਾਂ ਕਰਦਾ ਨੀ।
ਫੇਰ ਕੀ ਪੂੰਛ ਫੜ ਲਾਂਗੇ।
ਇਹ ਵੀ ਗੱਲ ਸਹੀ ਹੈ।
ਹਨਾ, ਆਪਣਾ ਕਿਹੜਾ ਘਰ ਆਪਣਾ ਕਿਹੜਾ ਘਰ ਦਾ ਕੰਮ ਆ ਨਾ।
ਸਹੀ ਗੱਲ ਹੈ। ਫਿਰ ਮੈਮ ਤੁਸੀਂ ਉਹਨਾਂ ਨਾਲ ਇੱਕ ਵਾਰ ਤਾਂ ਗੱਲ ਕਰ ਲਓ, ਮੈਂ ਵੱਧ ਵੀ ਦੇ ਦੂੰਗੀ ਵੀ ਜੇ ਅ, ਉਹ ਪੇਪਰ 'ਚੋਂ ਉਹ ਕਰਾ ਦੇਣ।
ਹਾਂ, ਮੈਂ ਤਾਂ ਘੱਟ ਤੇ ਕਹਿ ਰਹੀ ਸੀ ਉਹਨੂੰ ਛੇ, ਮੈਂ ਤਾਂ ਕਹਿ ਰਹੀ ਸੀ ਸਰ ਛੇ ਲਓ ਜੀ, ਅੱਠ ਨਹੀਂ।
ਹੂੰ। ਹੂੰ।
ਕਹਿੰਦੇ ਮੈਡਮ ਰਿਸਕੀ ਕੰਮ ਹੁੰਦਾ।
ਫਿਰ ਇਹ ਤਾਂ ਰਿਸਕ ਤਾਂ ਹੈਗਾ। ਫਿਰ ਉਹ ਮੈਮ ਉਹਨਾਂ ਦਾ ਲਿਸਟ ਭੇਜਣੀ ਹੁੰਦੀ ਹੈ।
ਕਿਹਨਾਂ ਨੇ?
ਉਹਨਾਂ ਨੇ ਉਹ ਇੱਕ ਪੇਪਰ ਭੇਜਦੇ ਹੁੰਦੇ ਨੇ ਆਪਣੇ ਕਾਲਜ 'ਚ।
ਪੇਪਰ ਹਜੇ ਅੱਗੇ ਤੋਂ ਅੱਗੇ ਉਹ ਹੁੰਦੇ ਨੇ, ਉਹ ਚੈੱਕ ਕਰੂਗਾ।
ਹਾਂ।
ਅੱਗੇ ਜਿਹੜੀ ਡਿਪਾਰਟਮੈਂਟ ਦੀ ਉੱਥੇ ਨੈਂਸੀ ਮੈਡਮ ਆ, ਜਾਣਦੀ ਆ ਮੈਂ ਵੀ ਉਹਨੂੰ।
ਹਾਂ।
ਉਹ ਚੈੱਕ ਅੱਗੇ ਤੋਂ ਅੱਗੇ ਹੁੰਦੇ ਨੇ ਨਾ, ਫੇਰ ਅਪਲੋਡ, ਫੇਰ ਕਿਤੇ ਉਹ ਤੇ ਡਾਊਨਲੋਡ ਹੋ ਕੇ।
ਫਿਰ ਮੈਮ ਜੇ ਮੰਨ ਲਓ ਵੀ ਉਹਨੇ ਮਤਲਬ ਅੱਗੇ ਹੁਣ ਮੰਨ ਲਓ ਉਹਨੇ ਮੇਰੇ ਨੰਬਰ ਲਾ ਕੇ ਤੁਹਾਡੇ ਕਹੇ ਤੋਂ ਤੋਰਤੇ, ਠੀਕ ਹੈ, ਉਹ ਤੋਂ ਬਾਅਦ ਜਿਹੜੇ ਅਗਲੇ ਨੈਂਸੀ ਮੈਡਮ ਕੋਲ ਹੋਣਗੇ, ਕੀ ਪਤਾ ਉਹ ਘਟਾ ਦੇ ਫਿਰ ਨੰਬਰ।
ਨਹੀਂ ਰਾਜੇ, ਐਂ ਨਹੀਂ ਕੱਟਦੇ ਹੁੰਦੇ। ਉਹ ਤਾਂ ਇੱਕ ਅਪਲੋਡ, ਉਹ ਤਾਂ ਸਕੈਨ ਕਰਕੇ ਨਾ ਇੱਕ ਚੈਕਿੰਗ ਕਰਦੇ ਹੁੰਦੇ ਨੇ ਵੀ ਕਿੰਨਾ ਕੁ ਇੰਨਾ ਉਹ ਉਹ ਚ ਨਹੀਂ ਜਾਂਦੇ ਹੁੰਦੇ ਉਹ।
ਡੀਪ 'ਚ।
ਹਾਂ, ਇੰਨਾ ਡੀਪ ਚ ਉਹ ਬਸ ਸ਼ੀਟਾਂ ਹੀ ਦਾ ਵੀ ਹਾਂ ਲਿਖਿਆ ਹੋਇਆ। ਹੁਣ ਜੇ ਮੈਂ ਸੋਚਾਂ ਵੀ ਜਿਹਦੇ ਨੌ ਨੇ ਉਹਨੂੰ ਮੈਂ ਪਾਸ ਕਰਦਾ, ਫਿਰ ਤਾਂ ਉਹ ਵੀ ਫਸੂਗਾ ਅਗਲਾ, ਜਦੋਂ ਉਹ 'ਚ ਕੁਛ ਲਿਖਿਆ ਹੀ ਨਹੀਂ ਹੋਇਆ। ਇਹ ਚੀਜ਼ ਹੁੰਦੀ ਆ। ਹੁਣ ਤੇਰੀਆਂ ਸ਼ੀਟਾਂ ਤਾਂ ਭਰੀਆਂ ਹੋਈਆਂ ਨੇ ਨਾ, ਇੰਨਾ ਡੀਪਲੀ ਚ ਥੋੜੀ ਜਾਣਗੇ ਉਹ, ਜਿਵੇਂ ਤੂੰ ਕਹਿ ਰਹੀ ਹੈ ਵੀ ਇੰਨੀਆਂ ਸ਼ੀਟਾਂ ਭਰ ਕੇ ਆਈ ਸੀ।
ਫਿਰ ਸ਼ੀਟਾਂ ਇੰਨੀਆਂ ਭਰੀਆਂ ਹੋਈਆਂ ਨੇ ਮੈਮ, ਫਿਰ ਵੀ ਨੰਬਰ ਬਹੁਤ ਘੱਟ ਆ।
ਉਹ ਕੀ ਕਰਾਂ ਫਿਰ ਰਾਜੇ?
ਆਹ ਤਾਂ ਔਖਾ ਹੀ ਕੰਮ ਹੈ ਮੇਰਾ ਹਨਾ।
ਹੋਰ।
ਫਿਰ ਮੈਮ ਕੀ ਇਹਦਾ ਹੋਰ ਕੋਈ ਮਤਲਬ ਮੈਂ
ਮੈਂ ਤਾਂ ਛੇ ਕਹਿ ਰਹੀ ਹਾਂ ਰਾਜੇ ਉਹਨੂੰ, ਮੈਂ ਕਿਹਾ ਵੀ ਚੱਲ ਤੇਰਾ ਦੋ ਬਚ ਗਏ, ਛੇ ਚ ਕੰਮ ਚੱਲ ਜੇ।
ਹਾਂ ਹੂੰ, ਛੇ ਚ ਵੀ ਮੈਮ ਫਿਰ ਜੇ ਮੈਂ ਤਾਂ ਵੱਧ ਵੀ ਦੇ ਦੂੰ, ਤੁਸੀਂ ਕਹਿ- ਕਰ ਲਓ ਗੱਲ, ਕੋਈ ਗੱਲ ਨਹੀਂ।
ਚੱਲ ਮੈਂ ਦੇਖਦੀ।
ਤੁਸੀਂ ਮੇਰੀ ਗੱਲ ਸੁਣੋ, ਆਪ ਹੀ ਦੇਖੋ ਤੁਸੀਂ ਹੁਣ ਮੈਨੂੰ ਇੱਕੀ ਬਾਈ ਨੰਬਰ ਲਾਏ ਨੇ ਤੁਹਾਨੂੰ ਲਵਾਏ ਨੇ ਉਹਨਾਂ ਤੋਂ, ਠੀਕ ਹੈ, ਮੇਰੇ ਇੱਕੀ ਬਾਈ ਤੇ ਮੇਰਾ ਬਣਦਾ ਕੀ ਹੈ, ਤੁਸੀਂ ਆਪ ਹੀ ਦੇਖੋ।
ਹਾਂ, ਉਹ ਤਾਂ ਹੈਗਾ ਰਾਜੇ।
ਇੱਕੀ ਬਾਈ ਤੇ ਤਾਂ ਮੈਂ ਪਾਸ ਫੇਰ ਵੀ ਨਹੀਂ ਹੋਣੀ।
ਨਾ ਪਾਸ ਤਾਂ ਰਾਜੇ ਇੱਕੀ ਵਾਲਾ, ਉਹ ਤਾਂ ਵੀਹ ਵਾਲਾ ਪਾਸ ਬਣਦਾ।
ਫਿਰ ਫਿਰ ਹੁਣ ਸਤਾਰਾਂ ਤੋਂ ਇੱਕੀ ਬਾਈ ਤੇਈ ਚੌਵੀ ਤੱਕ ਕਰਾਏ ਦੋ, ਇੰਨੇ ਘੱਟ ਨਾ ਕਰੋ, ਗੱਲ ਕਰ ਲਓ, ਦਸ ਚ ਕਰ ਲੈਨੇ ਆਪਾਂ।
ਰਾਜੇ ਮੰਨਦੇ ਨੀ ਨਾ ਮੇਰੇ ਕਰਾਉਣ, ਮੇਰੇ ਕਿਹੜਾ ਉੱਥੇ ਪੈਟਰੋਲ ਮੱਚਦਾ, ਮੈਂ ਤਾਂ ਕਹਿ ਤੀਹ ਲਾ ਦੋ।
ਹਾਂ, ਫਿਰ ਤਾਂ ਹੂੰ।
ਗੱਲ ਤਾਂ ਉਹੀ ਹੈ ਨਾ। ਮੇਰਾ ਕਿਹੜਾ ਕੁਛ ਖਾ ਸਕਦਾ, ਮੈਂ ਤਾਂ ਇੱਕ ਫੋਨ ਹੀ ਕਰਨਾ।
ਕਰ ਲਓ ਮੈਮ, ਜੇ ਤਾਂ ਬਣਦਾ ਤੁਸੀਂ ਮੈਨੂੰ ਨੰਬਰ ਭੇਜ ਦਿਓ ਸ਼ਾਮ ਨੂੰ।
ਹਾਂ, ਮੈਂ ਤਾਂ ਜੇ ਕਹੇਂਗੀ, ਕਹਿੰਦੀ ਆ ਮੈਡਮ, ਮੈਂ ਤਾਂ ਕਹਿ ਰਹੀ ਸੀ ਹੁਣ ਸਰ ਨੂੰ, ਮੈਂ ਉੱਥੇ ਗੱਲ ਕਰੀ ਸੀ।
ਹੂੰ।
ਮੈਂ ਕਿਹਾ ਸਰ ਛੇ ਚ ਕਰ ਲਓ ਜੀ।
ਹੂੰ।
ਮੈਂ ਕਿਹਾ ਠੀਕ ਜੀ, ਫਿਰ ਬਾਅਦ ਦੀ ਕੁੜੀ ਆ ਹੋਰ ਮੈਂ ਹੁਣ ਫਿਰ ਹੋਰ ਕੀ ਕਹਾਂ, ਉਹ ਕੁਝ ਕਹਿ ਵੀ ਨਹੀਂ ਸਕਦੇ ਨਾ।
ਸਹੀ ਗੱਲ ਹੈ ਇਹ ਤਾਂ।
ਕਹਿੰਦੇ ਔਖਾ ਮੈਡਮ, ਫਿਰ ਹੁਣ ਉਹ ਗਾਹਾਂ ਬੈਸ ਵੀ ਨਹੀਂ ਸਕਦੇ ਹੈਗੇ, ਅਗਲਾ ਕਹੂਗਾ ਵੀ ਮੈਂ ਤਾਂ ਨਾ।
ਹੂੰ, ਕੋਈ ਗੱਲ ਨਹੀਂ ਮੈਮ, ਮੈਂ ਅੱਠ ਹੀ ਦੇ ਦੂੰਗੀ, ਉਹ ਨਾ ਟੈਨਸ਼ਨ ਮੰਨੋ।
ਜੇ ਹੁਣ ਆਪਾਂ
ਪਰ ਜੇ ਉਹ ਮੇਰਾ ਵੱਧ ਲਵਾ ਸਕਦਾ ਤਾਂ ਵੱਧ, ਜਿੱਥੋਂ ਵੀ ਤੁਸੀਂ ਕਰਾ ਸਕਦੇ ਹੋ ਵੱਧ ਕਰਾ ਦਿਓ।
ਤੂੰ ਆਹ ਕੱਢ, ਅਗਲੀ ਵਾਰੀ ਦੇਖੋ ਫਿਰ ਮੈਂ ਹੀ ਲਿਆ ਕਰੂੰ ਤੁਹਾਡੇ ਪੇਪਰ, ਮੈਨੂੰ ਦੇ ਦਿਆ ਕਰੀ ਵੱਧ।
ਠੀਕ ਹੈ ਜੀ।
ਠੀਕ ਆ।
ਠੀਕ ਹੈ ਜੀ।
ਹਮ, ਮੈਨੂੰ ਇੱਕ ਪੇਪਰ ਦਾ ਅੱਠ ਦੇ ਦਿਆ ਕਰੀ, ਪੰਜਾਹ ਲਾ ਦਿਆ ਕਰੂੰ ਮੈਂ, ਸੱਠ ਤੇ ਸੱਠ ਲਾ ਦਿਆ ਕਰੂੰ ਤੇਰੇ।
ਠੀਕ ਹੈ ਜੀ।
ਘਰੇ ਬਹਿ ਕੇ ਪੇਪਰ ਕਰ ਦਿਆ ਕਰੀ ਮੇਰੇ।
ਅੱਛਾ, ਫਿਰ ਤਾਂ ਜਮੀ ਔਖਾ। ਫਿਰ ਤੁਸੀਂ ਇਸ ਵਾਰੀ ਪੇਪਰ ਲੈ ਲੈਂਦੇ।
ਮੈਂ ਨਾ ਪਹਿਲੇ ਸਾਲ ਕਰਕੇ ਨਾ ਰਿਸਕ ਲੈਣ ਤੇ ਲਿਆ ਨਹੀਂ, ਹਾਲੇ ਟਾਈਮ ਨਹੀਂ ਨਾ ਕੁਝ ਹੋਇਆ ਇੱਥੇ ਹਨਾ।
ਹਾਂ ਜੀ, ਬਾਕੀ ਚਲੋ ਇੰਨੀ ਗਰਮੀ ਕਰਕੇ ਆਪਾਂ ਨੇ ਕਾਹਤੋਂ ਉਹ ਕਰਨਾ।
ਗਰਮੀ ਗਰਮੀ ਨਾਲ ਅਗਲੇ ਜਦ ਹੋਣਗੇ ਉਦੋਂ ਲੈ ਲਊ ਮੈਂ ਤਾਂ। ਹਾਲੇ ਆਇਆ ਸੀ ਨਾ ਸਾਲ ਦਾ ਨਹੀਂ ਹੋਇਆ ਹੈਗਾ ਵੀ ਕੀ ਫਾਇਦਾ ਨਾ ਰਿਸਕ ਜਿਹਾ ਲੈ ਕੇ। ਹੁਣ ਸਾਰਾ ਫਿਰ ਜਿੱਥੇ ਲੱਗ ਜਾਂਦੇ ਆ ਫਿਰ ਹੌਲੀ ਹੌਲੀ ਹਿਸਾਬ ਆ ਜਾਂਦਾ। ਹੁਣ ਸਾਰਾ ਹਿਸਾਬ ਆ ਗਿਆ ਨਾ ਕਿਵੇਂ ਦਾ ਪ੍ਰੋਸੈਸ ਆ।
ਹਾਂਜੀ।
ਫਿਰ ਉਹ ਹਿਸਾਬ ਨਾਲ ਕੰਮ ਚੱਲ ਜਾਂਦਾ। ਪਹਿਲਾਂ ਪਹਿਲਾਂ ਆਪਾਂ ਕੋਈ ਘਰ ਦਾ ਕੰਮ ਵੀ ਆ, ਕਿੰਨਾ ਔਖਾ ਰਿਸਕ ਲੈਂਦੇ ਆ।
ਹਾਂਜੀ।
ਵੀ ਕੀ ਪਤਾ ਨਹੀਂ।
ਹਾਂਜੀ, ਉਹ ਤਾਂ ਹੈਗਾ। ਮੈਮ ਦੇਖ ਲਓ ਜੇ ਬਣਦਾ ਹਨਾ, ਮੈਨੂੰ ਤਾਂ ਐਂ ਲੱਗਦਾ ਮੈਂ ਇੱਕੀ ਬਾਈ ਤੇ ਤਾਂ ਜਮੀ ਜਾਊਂਗੀ। ਫਿਰ ਅਸੈਸਮੈਂਟ ਵੀ ਇੰਨੀ ਚੰਗੀ ਨਹੀਂ ਲੱਗੀ ਹੋਣੀ।
ਮੈਂ ਦੇਖਦੀ ਹਾਂ ਕਿੰਨੀ ਆ ਰਾਜੇ ਤੇਰੀ।
ਅਸੈਸਮੈਂਟ ਹੁਣੀ ਦੇਖ ਕੇ ਦੱਸੋ ਜੀ।
ਦੇਖਦੀ ਹਾਂ ਕਿੰਨਾ ਰੋਲ ਨੰਬਰ ਆ ਕਲਾਸ ਤੇਰਾ?
ਪਚਾਸੀ ਹੈ ਮੈਮ।
ਨਾ ਕਲਾਸ?
ਕਲਾਸ 'ਚ ਮੇਰਾ ਪੰਦਰਾਂ।
ਠੀਕ ਆ, ਤਾਂ ਮੈਂ ਦੇਖਦੀ ਹਾਂ।
ਠੀਕ ਹੈ ਜੀ।